ਵਾਹਿਗੁਰੂ। ਉਹ ਹੈਲੋ,
ਹਾਂ ਬਾਪੂ, ਕੀ ਕਹਿੰਦੇ ਹੋ?
ਜਿਹੜੀ ਗੱਲ ਮੈਂ ਕਹਿਣਾ ਹੈ, ਉਹ ਮਾੜੀ ਜੀ ਕੰਨ 'ਚ ਪਾ ਪੁੱਤ।
ਕੀ ਗੱਲ ਆ ਬਾਪੂ?
ਹਾਂ, ਆਹ ਟਾਈਮ ਦੇਖ ਲੈ ਕੀ ਹੋਇਆ ਪਿਆ,
ਟਾਈਮ ਤਾਂ ਗਿਆਰਾਂ ਵੱਜਣ ਵਾਲੇ ਆ।
ਗਿਆਰਾਂ ਵੱਜਣ ਵਾਲੇ।
ਹਾਂ।
ਜਿਹੜੇ ਸੀਰੀ ਪਾਲੀ ਹੁੰਦੇ ਨੇ ਉਹਨਾਂ ਦਾ ਗਿਆਰਾਂ ਵਜੇ ਦਾ ਟਾਈਮ ਹੁੰਦਾ।
ਉਹ ਬਾਪੂ ਰਾਤ ਨਾ ਹਨੇਰੇ ਤੱਕ ਦਾ ਪਾਣੀ ਲਾਈ ਗਿਆ, ਆ ਜਾਊਗਾ ਕੋਈ ਨਾ, ਘਰੇ ਵੀ ਕੰਮ ਧੰਦਾ ਹੁੰਦਾ ਮਾੜਾ ਮੋਟਾ।
ਘਰੇ ਕੰਮ ਧੰਦਾ, ਅੱਛਾ ਘਰੇ ਤਾਂ ਉਹਦੇ ਕੰਮ ਧੰਦਾ ਹੋ ਗਿਆ, ਮੰਨਦਾ ਮੈਂ ਤੇਰੀ ਗੱਲ। ਤੇ ਇੰਨਾ ਥੱਬਾ ਰੁਪਈਆ ਦਿੱਤਾ ਉਹਨੂੰ, ਡੇਢ ਲੱਖ ਰੁਪਈਆ ਸਾਲ ਦਾ,
ਉਹ ਚੱਲ ਕੋਈ ਨਾ, ਦਿਨ ਰਾਤ ਮਰਦਾ ਵੀ ਆ ਉਹ, ਜੇ ਲੇਟ ਹੋ ਗਿਆ ਘੰਟਾ ਏਡੀ ਕਿੱਡੀ ਕੁ ਗੱਲ ਹੈ, ਚੱਲ ਕੋਈ ਨਾ ਆ ਜਾਊਗਾ।
ਦਿਨ ਰਾਤ ਮਰਦਾ। ਆ ਜਾਊਗਾ ਆ ਜਾਊਗਾ, ਤੂੰ ਤਾਂ ਗੌਰ ਹੀ ਨਹੀਂ ਕਰਦਾ, ਘਰ ਲਟਾਉਣ ਤੇ ਹੋਇਆ ਪਿਆ। ਹਾਂ, ਦ- ਥੱਬਾ ਇੰਨਾ ਨੋਟਾਂ ਦਿੱਤਾ, ਡੇਢ ਲੱਖ ਥੋੜਾ ਹੁੰਦਾ ਯਾਰ ਸਾਲ ਦਾ। ਓਏ ਇਹਨਾਂ ਲੋਕਾਂ 'ਚ ਇਹੀ ਤਾਂ ਕਸੂਰ ਆ ਯਾਰ। ਉਦੋਂ ਤਾਂ ਕਹਿਣਗੇ ਚਾਚਾ ਸਾਨੂੰ ਕੰਮ ਨਹੀਂ ਮਿਲਦਾ, ਚਾਚਾ ਸਾਨੂੰ ਕੰਮ ਨਹੀਂ ਮਿਲਦਾ। ਜੇ ਕੰਮ ਮਿਲਦਾ ਫਿਰ ਇਹ ਕਰਦੇ ਨਹੀਂ। ਉਹ ਤਾਂ ਮਿੰਨਤਾਂ ਕਰਦਾ ਸੀ, ਚਾਚਾ ਮੈਨੂੰ ਰਲਾ ਲੈ, ਕੋਈ ਮੈਨੂੰ ਸਿਆਣਦਾ ਨਹੀਂ। ਉਹ ਯਾਰ ਇਹਨਾਂ ਦਾ ਵੀ ਸਰੇ ਹੀ ਪਿਆ ਯਾਰ, ਸਰੇ ਹੀ ਪਿਆ। ਆ ਮੇਰੇ ਵਾਲੇ ਜਵਾਕ ਜੀ ਦਾ ਵੀ ਸਰੇ ਹੀ ਪਿਆ। ਮੈਂ ਕਿਸੇ ਨੂੰ ਕੀ ਕਹਾਂ ਜਦੋਂ ਇਹੀ ਨਹੀਂ ਕੰਜਰ ਕਿਸੇ ਕੰਮ ਦਾ, ਇਹ ਕਹਿ ਕੇ ਕੰਮ ਨਹੀਂ ਕਰਾ ਸਕਦਾ। ਉਧਰੋਂ ਮੇਰੀ ਨੂੰਹ ਹੈਗੀ ਆ, ਕੱਲ ਕਰਾ ਕੇ ਯਾਰ ਰਿਬੌਂਡਿੰਗ ਜੀ, ਉਹ ਇਹ ਵੀ ਘਰ ਪੱਟੂਗੀ, ਜਮਾ ਪੱਟੂਗੀ ਘਰ ਇਹ ਵੀ। ਆ ਬੂਦਰੀਆਂ ਜੀ ਐਡੇ ਐਡੀਆਂ ਕਰਾਈ ਨਾ, ਇਹ ਕੰਜਰ ਉਹਨੂੰ ਘੂਰਦਾ, ਉਹਨੂੰ ਵੀ ਨਹੀਂ ਘੂਰਦਾ ਇਹ। ਉਹ ਯਾਰ ਮੈਂ ਨੂੰਹ ਨੂੰ ਲੈ ਕੇ ਬਹਿ ਗਿਆ, ਉਹਦਾ ਕੰਜਰ ਦਾ ਹਜੇ ਪਤਾ ਨਹੀਂ ਕਿੰਨੇ ਵਜੇ ਆਊ। ਨੂੰਹ ਨਾਲ ਤਾਂ ਚੱਲ ਘਰੇ ਹੀ ਆ, ਨੂੰਹ ਨਾਲ ਤਾਂ ਕਰ ਲੂੰ ਮੈਂ ਗੱਲ। ਇਹ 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 ਆ ਜਾ ਆ ਜਾ ਆ ਜਾ। ਸਤਿ ਸ੍ਰੀ ਅਕਾਲ ਸਰਦਾਰ ਸਾਹਿਬ, ਸਤਿ ਸ੍ਰੀ ਅਕਾਲ।
ਹਾਂ ਚਾਚਾ।
ਹਾਂ ਚਾਚਾ, ਹੁਣ ਤੇਰੇ ਚਾਚਾ ਯਾਦ ਆਉਂਦਾ। ਉਹ ਗੱਲ ਸੁਣੋ ਮੇਰੀ, ਧਿਆਨ ਨਾਲ ਗੱਲ ਸੁਣੋ। ਆ ਟਾਈਮ ਦੇਖੀ ਕੀ ਹੋ ਗਿਆ,
ਉਹ ਟਾਈਮ ਤਾਂ ਚਾਚਾ ਮੈਨੂੰ ਪਤਾ, ਰਾਤ ਨਾ ਮੈਂ ਖੇਤ ਹੀ ਬੜਾ ਲੇਟ ਹੋ ਗਿਆ ਪਾਣੀ ਲਾਉਣ ਕਰਕੇ, ਉੱਥੇ ਹੀ ਮੈਨੂੰ ਤਾਂ ਇੱਕ ਡੇਢ ਵੱਜ ਗਿਆ, ਫਿਰ ਤੜਕੇ ਉੱਠਿਆ ਨਹੀਂ ਗਿਆ, ਸਿਰ ਬੜਾ ਦੁਖੀ ਜਾਂਦਾ।
ਸਿਰ ਦੁਖਦਾ ਹੈ। ਓਏ ਉਦੋਂ ਤਾਂ ਤੁਹਾਡਾ ਸਿਰ ਨਹੀਂ ਦੁਖਦਾ ਜਦੋਂ ਥੱਬਾ ਨੋਟਾਂ ਦਾ ਮੰਗ ਲੈਂਦੇ ਹੋ। ਇਹੀ ਘਾਟ ਆ ਤੁਹਾਡੇ ਲੋਕਾਂ 'ਚ, ਇਹੀ ਘਾਟ ਹੈ। ਉਹ ਮੇਰੀ ਗੱਲ ਸੁਣੋ ਓਏ, ਸੀਰੀ ਤਾਂ ਪਹਿਲਾਂ ਹੁੰਦੇ ਸੀਗੇ ਜਦੋਂ ਖੇਤ ਜਾਂਦੇ ਸਿਰ ਤੇ ਕੱਪੜਾ ਬੰਨ੍ਹਦੇ ਹੁੰਦੇ ਸੀ। ਤੂੰ ਤੂੰ ਤਾਂ ਐਂ ਹੈਗਾ ਜਿਵੇਂ ਇੱਥੇ ਬਰਾਤ ਆਇਆ ਹੁੰਦਾ ਯਾਰ।
ਉਹ ਹੈਗਾ ਚਾਚਾ ਪਰਨਾ ਮੇਰੇ ਕੋਲੇ, ਉਹ ਬਾਹਰ ਪਿਆ ਸਾਈਕਲ ਤੇ ਧਰਿਆ।
ਪਰਨਾ ਹੈਗਾ ਤਾਂ ਮਰ ਜਾ, ਆ ਇਹਨੂੰ ਲੈ ਲੈ, ਫਾਹਾ ਲੈ ਲੈ ਇੱਥੇ, ਜੇ ਪਰਨਾ ਹੈਗਾ ਤੇਰੇ ਕੋਲੇ ਸਿਰ ਤੇ ਨਾ ਬੰਨਿਆ ਕਰ।
ਉਹ ਕੋਈ ਨਹੀਂ ਚਾਚਾ, ਕਿਉਂ ਤੱਤਾ ਹੋਈ ਜਾਂਦਾ ਇੰਨਾ?
ਮੈਂ ਹਜੇ ਮੈਂ ਤੱਤਾ ਹੁੰਨਾ, ਸ਼ਰਮ ਮੰਨ ਓਏ, ਮਾੜੀ ਮੋਟੀ ਸ਼ਰਮ ਮੰਨ।
ਉਹ ਆ ਗਿਆ ਬਈ।
ਹਾਂ ਹਾਂ ਬਾਈ।
ਕੀ ਹੋ ਗਿਆ ਬਾਪੂ?
ਹਾਂ ਹਾਂ ਹਾਂ, ਬੱਲੇ ਓ ਤੇਰੇ, ਹਜੇ ਤੈਨੂੰ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ। ਓਏ ਬਾਰਾਂ ਵੱਜ ਗਏ, ਓਏ ਬਾਰਾਂ ਵੱਜ ਗਏ ਓਏ। ਇਹਨੂੰ ਮੈਂ ਕਹਿੰਦਾ ਵੀ ਤੂੰ ਕਰਦਾ ਕੀ ਸੀ ਘਰੇ?
ਚਾਹ ਤੂੰ ਪੀ ਲਈ ਤਾਂ?
ਕੋਈ ਨਹੀਂ ਬਾਈ, ਚਾਹ ਤਾਂ ਪੀ ਕੇ ਆਇਆ ਮੈਂ ਘਰੋਂ, ਕੋਈ ਗੱਲ ਨਹੀਂ ਬਾਈ।
ਚੱਲ ਤੂੰ ਫਿਰ ਉਧਰ ਕਰ ਲੈ ਕੰਮ ਜੱਸੇ ਮਾੜਾ ਮੋਟਾ ਯਾਰ, ਲਿਆਉਣਾ ਮੈਂ ਚਾਹ ਕਹਿਣਾ ਤੇ।
ਹਾਂ, ਦੁੱਧ 'ਚ ਪੱਤੀ ਪਾ ਕੇ ਦੇ ਦੇ ਇਹਨੂੰ, ਪ- ਪੱਤੀ ਪਾ ਕੇ ਦੇ ਦੇ ਦੁੱਧ 'ਚ। ਨਾਲੇ ਉਹ ਕਹਿੰਦੇ ਬੂਦਰੀ ਵਾਲੀ ਨੂੰ ਪਾ ਕੇ ਦੇ ਦੂ ਉਹਨੂੰ ਦੁੱਧ 'ਚ ਪੱਤੀ। ਘਰ ਪੱਟੇਗਾ ਤੂੰ ਮੇਰਾ, ਘਰ ਪੱਟੇਗਾ। ਤੀਜੇ ਦਿਨ ਲੈ ਵੜਦਾ ਉਹਨੂੰ ਵੀ ਸਰ, ਤੀਜੇ ਦਿਨ ਲੈ ਵੜਦਾ। ਕੋਈ ਕੰਮ ਕਰਨ ਦਾ ਢੰਗ ਹੁੰਦਾ, ਅਸੀਂ ਕਿਹੜਾ ਖੇਤੀ ਨਹੀਂ ਕਰੀ ਪਹਿਲਾਂ? ਆ ਤੇਰੀ ਮਾਂ ਜਾਂਦੀ ਹੁੰਦੀ ਚੱਕ ਕੇ ਤੈਨੂੰ ਗੋਦੀ ਲੈ ਕੇ ਆਇਆ ਉੱਥੇ ਰੋਟੀਆਂ ਲੈ ਕੇ ਜਦੋਂ ਮੈਂ ਹਲ ਵਾਹੁੰਦਾ ਹੁੰਦਾ। ਨਵੇਂ ਜ਼ਮਾਨੇ ਦਾ ਨਵੀਂ ਗੁੱਡੀਆਂ ਪਟੋਲੇ ਬਣ ਗਏ ਤੁਹਾਡੇ, ਆਏ ਨੇ ਵੱਡੇ ਕੰਮਕਾਰ ਵਾਲੇ।
ਸੰਦੀਪ।
ਹਾਂਜੀ।
ਬਣ ਗਈ ਚਾਹ?
ਹਾਂ, ਚਾਹ ਤਾਂ ਬਸ ਉਬਾਲਾ ਆਉਣ ਵਾਲਾ ਹੈਗਾ, ਦੁੱਧ ਪਾਇਆ ਹੈਗਾ ਇਹਦੇ ਚ। ਨਾ ਮੇਰੀ ਗੱਲ ਸੁਣੋ, ਆ ਬਾਪੂ ਕਦੋਂ ਤੜਕੇ ਤੜਕੇ ਖੌਰੂ ਪਾਈ ਜਾਂਦਾ ਸੀਗਾ, ਉੱਠਣ ਸਾਰ ਲੱਗ ਜਾਂਦਾ ਹੈਗਾ।
ਉਹਦਾ ਜੱਸੇ ਨੂੰ ਬੋਲੀ ਜਾਂਦਾ ਸੀ, ਲੇਟ ਹੋ ਗਿਆ ਕਹਿੰਦਾ।
ਫਿਰ ਮੇਰੀ ਗੱਲ ਸੁਣੋ, ਲੇਟ ਹੋ ਗਿਆ ਜੇ ਏਡੀ ਕਿੱਡੀ ਗੱਲ ਆ, ਜੇ ਇੱਕ ਦਿਨ ਬੰਦਾ ਲੇਟ ਫੇਟ ਵੀ ਤਾਂ ਹੋ ਹੀ ਸਕਦਾ।
ਹਾਂ।
ਸਾਰਾ ਦਿਨ ਤਾਂ ਉਹ ਕਮਲਿਆਂ ਵਾਂਗੂ ਕੰਮ ਕਰਦਾ ਹੈਗਾ ਹਨਾ, ਜੇ ਉਹਨੂੰ ਰੋਟੀ ਪਾਣੀ ਦੇ ਦੋ ਤਾਂ ਬੋਲਣ ਲੱਗ ਜਾਂਦਾ ਵੀ ਇਹਨੂੰ ਕੁੜੇ ਘਿਓ ਪਾ ਕਿਉਂ ਪਾ ਕੇ ਦਿੱਤਾ, ਲੱਸੀ ਕਿਉਂ ਦਿੱਤੀ, ਇਹ ਕੀ ਗੱਲਾਂ ਹੁੰਦੀਆਂ ਨੇ।
ਉਹ ਮੈਂ ਵੀ ਉਹ ਮੈਂ ਵੀ ਬਾਪੂ ਨੂੰ ਕਿਹਾ ਸੀ ਵੀ ਰਾਤ ਵੀ ਦੇਖ ਲਾ ਪਾਣੀ ਲਾ ਕੇ ਆਇਆ ਵਿਚਾਰਾ, ਇੱਕ ਡੇਢ ਵਜੇ ਆਇਆ ਰਾਤ ਨੂੰ।
ਮੇਰੀ ਗੱਲ ਸੁਣੋ, ਅੱਜ ਦੇ ਜ਼ਮਾਨੇ 'ਚ ਇੰਨਾ ਕੰਮ ਕੋਈ ਨਹੀਂ ਕਰਦਾ ਜਿੰਨਾ ਉਹ ਆਪਣਾ ਕਰਦਾ, ਨਾਲੇ ਨਰਮ ਵੀ ਕਿੰਨਾ ਗਾ, ਤੇ ਨਹੀਂ ਤਾਂ ਲੋਕ ਘਰ ਖਾ ਜਾਂਦੇ ਆ ਸਾਰਾ।
ਸਹੀ ਹੈ ਗੱਲ।
ਆ ਲੋਕਾਂ ਦੇ ਦੇਖੇ ਨਹੀਂ ਹੈਗੇ ਸਿਰੇ ਲੱਗੇ ਕਿੰਨੇ ਕਿੰਨੇ ਪੈਸੇ, ਘਰੋਂ ਚੀਜ਼ਾਂ ਕਿੰਨੀਆਂ ਕਿੰਨੀਆਂ ਲੈ ਕੇ ਜਾਂਦੇ ਆ।
ਹੁਣ ਬਾਪੂ ਨੂੰ ਕੀ ਸਮਝਾਈਏ?
ਬਾਪੂ ਨੂੰ ਸਮਝਾ ਤੂੰ, ਉਹਦੇ ਖਾਨੇ 'ਚ ਗੱਲ ਬਾੜ ਦਿਮਾਗ 'ਚ, ਉਹ ਤਾਂ ਮੈਨੂੰ ਵੀ ਬੋਲੀ ਜਾਂਦਾ, ਆਖਿਆ ਬਾਲ ਜੇ ਕਟਾਇਆ ਹੀ ਐਂ ਕਰਾਇਆ ਈ, ਉਹਨੂੰ ਪਤਾ ਨਹੀਂ ਹੈਗਾ ਅੱਜ ਕੱਲ੍ਹ ਦੀਆਂ ਕੁੜੀਆਂ।
ਚੱਲ ਤੂੰ ਨਾ ਗੁੱਸਾ ਮੰਨ ਲਈ ਬਾਪੂ ਦੇ ਨਾਲ, ਉਹਦਾ ਪੁਰਾਣੇ ਖਿਆਲਾਂ ਦਾ ਹੈਗਾ।
ਪੁਰਾਣੇ ਖਿਆਲਾਂ ਦਾ ਤਾਂ ਹੈਗਾ। ਮੇਰੀ ਗੱਲ ਸੁਣੋ ਜੀ, ਮੈਂ ਤਾਂ ਨਹੀਂ ਗੁੱਸਾ ਮੰਨਦੀ ਹੈਗੀ, ਪਰ ਜਦੋਂ ਜੱਸੇ ਨੂੰ ਬੋਲਦੇ ਹੋ ਉਦੋਂ ਤਾਂ ਮੈਨੂੰ ਦੁੱਖ ਹੁੰਦਾ ਵਿਚਾਰੇ ਨੂੰ।
ਹਾਂ,
ਜੇ ਆਪਾਂ ਕਿਸੇ ਨਾਲ ਐਂ ਕਰੀਏ ਹਨਾ, ਆਪਣੇ ਨਾਲ ਕੋਈ ਐਂ ਕਰੇ, ਆਪਾਂ ਨੂੰ ਦੁੱਖ ਨਹੀਂ ਹੋਊਗਾ ਵੀ ਸਾਰਾ ਦਿਨ ਉਹ ਤੋਂ ਕੰਮ ਕਰਾਈਏ ਤੇ ਸ਼ਾਮ ਨੂੰ ਉਹਦੇ ਨਾਲ ਆਪਾਂ ਗੱਲ ਪੈ ਜਾਈਏ।
ਉਹ ਦੁੱਖ ਤਾਂ ਹੁਣ ਮੈਨੂੰ ਵੀ ਆਉਂਦਾ, ਹੁਣ ਉਹਦੇ ਕਿਹੜਾ ਵਿਚਾਰੇ ਦੇ ਬੱਚੇ ਨਹੀਂ ਹੈਗੇ, ਦਸ ਮਿੰਟ ਉਹਨਾਂ ਕੋਲ ਵੀ ਬੈਠਣਾ ਉੱਠਣਾ।
ਚੱਲ ਤੂੰ ਮੇਰੀ ਗੱਲ ਸੁਣ।
ਅੱਧੀ ਰਾਤ ਨੂੰ ਜਾਂਦਾ ਘਰੇ ਉਹ।
ਹਾਂ, ਇਹ ਤਾਂ ਗੱਲ ਹੈਗੀ ਆ। ਚਾਹ ਤਾਂ ਬਣ ਗਈ, ਤੂੰ ਜੱਸੇ ਨੂੰ ਪਿਆਰ ਨਾਲ ਸਮਝਾ ਦੇ ਵੀ ਸਾਡੇ ਬਾਪੂ ਦਾ ਤੂੰ ਗੁੱਸਾ ਨਾ ਕਰਿਆ ਕਰ, ਇਹਦਾ ਤਾਂ ਸੁਭਾਅ ਹੀ ਇਹੋ ਜਿਹਾ ਸ਼ੁਰੂ ਤੋਂ।
ਤਾਂ ਚਾਹ ਪਾ ਦੇ। ਹਾਂ, ਨਾ ਨਾ ਨਾ, ਕੋਈ ਨਾ ਕੋਈ ਨਾ, ਸਮਝਾ ਦੇਣਾ ਉਹ ਤਾਂ।
ਚੱਲ ਤੁਸੀਂ ਚੱਲੋ ਉੱਥੇ, ਮੈਂ ਚਾਹ ਪਾ ਕੇ ਲੈ ਕੇ।
ਚੱਲ ਆ ਫਿਰ ਬਾਹਰ ਹੀ।
ਭਰਾਵਾ ਕੰਮ ਕਰਨੇ ਬਹੁਤ ਕੁਛ ਸੁਣਨਾ।
ਜੱਸੇ
ਹਾਂ ਬਾਈ।
ਆ ਜਾ, ਲੈ ਚਾਹ ਪੀ ਲਾ ਜਾ ਉਰੇ।
ਆ ਗਿਆ ਬਾਈ, ਲਿਓ ਬਾਈ।
ਉਹ ਨਾਲ ਮੈਂ ਤੈਨੂੰ ਐਂ ਕਹਿੰਦਾ ਸੀ ਜੱਸੇ, ਬਾਪੂ ਦਾ ਬੜਾ ਗੁੱਸਾ ਨਾ ਮੰਨਿਆ ਕਰ ਯਾਰ।
ਹਾਂ ਬਾਈ।
ਉਹਦਾ ਯਾਰ ਦੇਖ ਸਾਨੂੰ ਵੀ ਨਹੀਂ ਬਖਸ਼ਦਾ, ਤੇਰੀ ਭਾਬੀ ਨੂੰ ਦੇਖ ਲਾ ਕਿਵੇਂ ਉਹ ਕਰਦਾ ਹੈ।
ਹੋ ਬਾਈ,
ਉਹ ਬੰਦਾ ਹੈਗਾ ਬਾਪੂ ਆਪਣਾ ਪੁਰਾਣੇ ਖਿਆਲਾਂ ਦਾ।
ਉਹ ਤਾਂ ਠੀਕ ਆ ਬਾਈ, ਨਾਲੇ ਬਾਈ ਮੈਨੂੰ ਗੁੱਸਾ ਕਾਹਦਾ, ਸਾਡੇ ਮੁਕੱਦਰ ਹੀ ਇਹੋ ਜਿਹੇ ਨੇ ਬਾਈ, ਗੁੱਸਾ ਕਰਕੇ ਹੀ ਕਰਾਂਗੇ, ਸਾਰਾ ਕੁਝ ਸੁਣਨਾ ਪੈਂਦਾ ਬਾਈ ਯਾਰ।
ਹਾਂ, ਉਹ ਨਹੀਂ ਬਾਈ ਯਾਰ ਜੱਸੇ, ਕੋਈ ਗੱਲ ਨਹੀਂ, ਛੋਟਾ ਭਾਈ ਆ ਫਿਰ ਵੀ ਤੂੰ ਮੇਰਾ।
ਹਾਂ ਉਹ ਬਾਈ ਮੈਂ ਸਮਝਣਾ ਗੱਲ ਨੂੰ ਨਾ ਵੀ ਤੂੰ।
ਆਪਾਂ ਨਾਲੇ ਐ ਕੋਈ ਸੀਰੀ ਸਾਂਝੀ ਵਾਲੀ ਗੱਲ ਨਹੀਂ ਰੱਖਦੇ ਹੈਗੇ, ਆਪਾਂ ਤਾਂ ਭਾਈਆਂ ਵਾਲਾ ਪਿਆਰ ਹੈ ਆਪਣਾ ਤਾਂ।
ਉਹ ਬਾਈ ਮੈਂ ਵੀ ਨਹੀਂ ਕਦੇ ਸਮਝਿਆ, ਮੈਂ ਵੀ ਆਪਦਾ ਘਰ ਸਮਝ ਕੇ ਕੰਮ ਕਰਦਾ ਬਾਈ।
ਹਾਂ, ਬਸ ਇੰਨਾ ਕਿਹਾ ਵੀ ਤੂੰ ਬਾਪੂ ਦੀਆਂ ਗੱਲਾਂ ਤੇ ਮਾੜਾ ਜਿਹਾ ਉਹ ਕਰ ਲਈ, ਵੀਰ ਬਣ ਕੇ ਆਪਣੇ 'ਚ ਫਰਕ ਨਾ ਪਏ।
ਉਹ ਨਹੀਂ ਨਹੀਂ ਬਾਈ, ਉਹ ਬਾਈ ਮੈਨੂੰ ਕੋਈ ਗੁੱਸਾ, ਜੇ ਮੇਰਾ ਪਿਓ ਹੁੰਦਾ ਉਹ ਵੀ ਮੈਨੂੰ ਐਂ ਕਹਿਆ ਕਰਦਾ, ਗੁੱਸਾ ਕੋਈ ਨਹੀਂ। ਨਾਲੇ ਬਾਈ ਕੰਮ ਕਰਨਾ ਆਪਾਂ ਬਾਈ ਹਨਾ, ਪੈਸੇ ਲੈਤੇ ਆ ਉਹਦੀ ਗੱਲ ਵੀ ਜਾਇਜ਼ ਆ, ਪਰ ਬਾਈ ਮੈਂ ਰਾਤ ਖੇਤ ਬੜਾ ਲੇਟ ਹੋ ਗਿਆ, ਉਹਦਾ ਕਰਕੇ ਤੜਕੇ ਉੱਠਿਆ ਨਹੀਂ।
ਉਹ ਤਾਂ ਹੁਣ ਮੈਨੂੰ ਪਤਾ ਹੀ ਆ, ਮੈਂ ਕਹਿਤਾ ਸੀ ਉਹਦਾ ਬਾਪੂ ਨੂੰ ਵੀ ਤੂੰ ਬਾਹਲਾ ਨਾ ਉਹ ਕਰਿਆ ਕਰ ਜੱਸੇ ਨੂੰ। ਉਹ ਹਾਂ, ਚੱਲ ਵਗ ਚੱਲੀ ਫਿਰ।
ਕੋਈ ਨਹੀਂ ਬਾਈ, ਤੁਸੀਂ ਕਰੋ ਕੰਮ, ਮੈਂ ਚਾਹ ਪੀ ਕੇ ਜਾਨਾ ਖੇਤ ਮੈਂ ਵੀ ਚੰਗਾ। ਤੇ ਰੋਟੀ ਰਾਟੀ ਬਾਈ ਬਣੀ ਪਈ ਆ?
ਹਾਂ ਹਾਂ, ਬਣੀ ਪਈ ਹੋਊਗੀ, ਕਹਿ ਦੂੰ ਮੈਂ ਤੇਰੀ, ਕਹਿ ਦੇਣਾ ਤੇਰੀ ਭਾਬੀ ਨੂੰ।
ਠੀਕ ਆ ਬਾਈ, ਮੈਂ ਆਉਣਾ ਬਣਾ ਦੇ ਰੋਟੀ।
ਚੱਲ ਲੈ ਜੀ ਫਿਰ ਉਧਰੋਂ, ਚੰਗਾ।
ਠੀਕ ਆ ਬਾਈ, ਚੰਗਾ ਬਾਈ, ਆ ਗਿਆ ਮੈਂ।
ਠੀਕ ਆ। ਸੰਦੀਪ,
ਹਾਂਜੀ।
ਕੀ ਕਰੀ ਜਾਂਦੀ ਆ?
ਕੁਛ ਨਹੀਂ, ਮੈਂ ਤਾਂ ਉਹ ਕੱਪੜੇ ਜਿਹੀ ਦੀ ਤੈਅ ਮਾਰੀ ਜਾਂਦੀ ਸੀਗੀ ਅੰਦਰ, ਨਾਲ ਸਫਾਈ ਕਰੀ ਜਾਂਦੀ ਸੀਗੀ।
ਰੋਟੀ ਬਣ ਗਈ?
ਹਾਂ, ਰੋਟੀ ਤਾਂ ਕਦੋਂ ਦੀ ਬਣੀ ਪਈ ਆ।
ਨਾਲ ਬੰਨ ਦੇ ਰੋਟੀ ਨਾਲ।
ਹਾਂ, ਬੰਨ ਦਿੰਨੀ ਆ ਰੋਟੀ।
ਚੱਲ ਮੈਂ ਉਹ ਬੋਤਲ ਦੇਖਦਾ, ਨਾਲੇ ਕੋਈ ਦੁੱਧ ਲੈ ਕੇ ਜਾਣਾ ਨਾਲ, ਉਹ ਕੱਲ ਵਾਲੀ ਤਾਂ ਖੇਤ ਹੀ ਭੁੱਲਿਆ ਏ।
ਚਲ ਤੁਸੀਂ ਇੱਥੇ ਦੇਖ ਲਓ ਤੇ ਮੈਂ ਰੋਟੀ ਪਾਉਣੀ ਉਹਨੇ ਝੋਲੇ ਚੋਂ ਦੀ।
ਹਾਂ, ਪਾ ਦੇ ਪਾ ਦੇ। ਯਾਰ ਇੱਥੇ ਰੱਖੀ ਤਾਂ ਹੈਗੀ ਸੀ ਇੱਕ ਦਿਨ ਬੋਤਲ ਦੀ ਯਾਰ। ਠੀਕ ਹੈ, ਕਦੇ ਸੰਦੀਪ ਨੇ ਲੱਭਣਾ ਆਪਣਾ ਕਰਤੀ ਹੋਵੇ ਯਾਰ, ਉਹ ਵੀ ਹੱਥ ਪੈਰ 'ਚ ਮਾਰਦੀ ਰਹਿੰਦੀ ਹੈ।
ਆਹ ਵੀ ਮਿਲ ਗਈ।
ਉਹ ਕੀ ਕਰੀ ਜਾਂਦਾ?
ਉਹ ਬਾਪੂ ਬੋਤਲ ਜੀ ਦੇਖਦਾ ਸੀ, ਮਿਲ ਗਈ।
ਮੇਰੀ ਗੱਲ ਸੁਣੋ, ਖੇਤ ਕਿਤੇ ਕੋਈ ਸਿਆਪਾ ਤਾਂ ਨਹੀਂ ਕਰੀ ਬੈਠੇ, ਕੋਈ ਗੁੜਗੜ ਪਾਈ ਬੈਠੇ ਹੋ?
ਹਾਂ। ਓਏ ਨਹੀਂ ਬਾਪੂ ਯਾਰ, ਕੱਲ ਉਹ ਭੁੱਲਿਆ ਆਪਣੇ ਨਾਲ ਬੋਤਲ ਖੇਤ।
ਹਾਂ ਹਾਂ, ਹੁਣ ਕੀ?
ਉਹ ਦੁੱਧ ਦੁੱਧ ਲੈ ਕੇ ਜਾਣਾ ਹੋਰ, ਇਹ ਦੱਸ ਕੀ।
ਬੱਲੇ ਓ ਤੇਰੇ, ਦੁੱਧ ਲੈ ਕੇ ਜਾਣਾ?
ਕਿਉਂ?
ਕਾਹਦੇ ਵਾਸਤੇ ਲੈ ਕੇ ਜਾਣਾ?
ਚਾਹ ਬਣਾਵਾਂਗੇ, ਹੋਰ ਉੱਥੇ ਖੋਆ ਕੱਢਣਾ।
ਖੋਆ ਨਾ ਕੱਢ, ਜਾ ਕੇ ਖੀਰ ਬਣਾ ਲਿਓ ਉੱਥੇ ਪੈ ਜਿਓ।
ਖੀਰ ਬਣਾ ਲਿਓ।
ਹਾਂ, ਪੈ ਜਿਓ।
ਚਾਹ ਪਾਣੀ ਤੇ ਵੀ ਔਖਾ ਹੋ ਗਿਆ ਯਾਰ।
ਮੈਂ ਮੈਂ ਆਉਣਾ ਬਦਾਮ ਲੈ ਕੇ ਤੁਹਾਡੇ ਮਗਰ, ਨਾਲੇ ਕ- ਕਾਜੂ ਕੁਜੂ ਲਿਆਉਂ। ਸ਼ਰਮ ਨਹੀਂ ਮੰਨਦਾ, ਆਪਦਾ ਕੀ ਡੱਕਾ ਤੋੜਦਾ ਉਹਨੂੰ ਵੀ ਕਿ ਮੈਂ ਉਹ ਉਹਦੇ ਧਿਆਨ 'ਚ ਨਹੀਂ ਗੱਲ ਹੈਗੀ ਹੈ ਵੀ ਮੈਂ ਇੱਥੋਂ ਦੁੱਧ ਲੈ ਕੇ ਜਾਵਾਂ। ਗੱਲਾਂ ਦੇ ਕੀ ਕਰਦਾ। ਪੱਟੇਗਾ ਘਰ, ਪੱਟੇਗਾ ਤੂੰ ਮੇਰਾ, ਤੂੰ ਪੱਟੇਗਾ ਚੌਰਿਆ, ਘਰ ਪੱਟੇਗਾ।
ਸੰਦੀਪ, ਬੰਤੀ ਰੋਟੀ?
ਹਾਂ, ਰੋਟੀ ਤਾਂ ਅਸੀਂ ਡੱਬੇ 'ਚ ਪਾਈ ਪਈ ਹੈ ਜੀ।
ਮੇਰੀ ਬੰਤੀ?
ਹਾਂ, ਤੁਹਾਡੀ ਵੀ ਪਾਤੀ ਸੀ ਮੈਂ ਤਾਂ।
ਆ ਬੋਤਲ ਚ ਨਾਲੇ ਦੁੱਧ ਪਾ ਦੀ ਚੰਗਾ।
ਦੁੱਧ ਪਾ ਦਿੰਨੀ ਹੈਗੀ।
ਹਾਂ, ਤੇ ਜੱਸੇ ਨੂੰ ਨਾ ਰੋਟੀ ਫੜਾ ਦੀ ਤੂੰ ਚੰਗਾ ਮਾੜਾ ਜਿਹਾ, ਮੈਂ ਜਾਵਾਂਗਾ, ਮੈਂ ਖੇਤ ਬਾਅਦ ਚ ਜਾਊਂਗਾ।
ਠੀਕ ਆ, ਉਹ ਰੋਟੀ ਖਾ ਕੇ ਪਹਿਲਾਂ ਵਗ ਜਾਓ।
ਹਾਂ, ਤਾਂ ਤੂੰ ਉਹਨੂੰ ਫੜਾ ਦੀ। ਹਾਂ।
ਕੋਈ ਨਾ, ਫੜਾ ਦਿੰਨੀ ਹੈ ਜੀ।
ਬਾਈ ਲੈ ਆਇਓ ਰੋਟੀ।
ਹਾਂ, ਲੈ ਕੇ ਆਉਣੀ ਆ, ਇੱਕ ਮਿੰਟ।
ਆਏ
ਹਾਂ, ਲੈ ਜੱਸੇ,
ਲੈ।
ਤੇਰੇ ਬਾਈ ਨੇ ਕਿਹਾ ਸੀਗਾ ਰੋਟੀ ਖਾ ਕੇ ਨਾ ਖੇਤ ਵਗ ਜੀ, ਤੇ ਉਹ ਥੋੜਾ ਜਿਹਾ ਲੇਟ ਆਊਗਾ, ਉਹਨੂੰ ਕੰਮ ਆ। ਨਾਲੇ ਰੋਟੀ ਪੈਕ ਕੀਤੀ ਪਈ ਹੈ ਡੱਬੇ 'ਚ, ਦੁੱਧ ਵੀ ਪਾਇਆ ਪਿਆ, ਉਹ ਵੀ ਲੈ ਜੀ ਨਾਲ।
ਠੀਕ ਆ। ਖਾਲ ਦਾ ਨਿਬੇੜਾ ਯਾਰ ਕੰਮ ਪਹਿਲਾਂ, ਪਾਣੀ ਨਹੀਂ ਸਾਲਾ ਲੰਘਦਾ ਹੈਗਾ, ਤੰਗ ਹੋਈ ਜਾਂਦੇ ਰਹਿੰਦੇ ਫਿਰ ਰਾਤ। ਖਾਲ ਘੜ ਕੇ ਨਾ ਅੱਗ ਲਾ ਦਾਂਗੇ, ਸਾਲਾ ਪਾਣੀ ਨਹੀਂ ਚੜਦਾ, ਤੰਗ ਹੋਈ ਜਾਂਦੇ ਰਹਿੰਦੇ ਰਾਤ ਨੂੰ। ਇੰਨੇ ਬਾਈ ਆ ਜਾਊਗਾ ਫਿਰ, ਜੇ ਕੁਛ ਕਰਾ ਦੂਗਾ ਨਾਲ ਤਾਂ ਠੀਕ ਆ, ਨਹੀਂ ਫਿਰ ਇਕੱਲਿਆਂ ਤਾਂ ਕਰਨੀ ਪਊ।
ਜੱਸੇ,
ਹਾਂ ਬਾਈ।
ਕੀ ਕਰੀ ਜਾਂਦਾ?
ਕੁਛ ਨਹੀਂ ਬਾਈ, ਆ ਯਾਰ ਪਾਣੀ ਚੜਦਾ ਘੜ ਕੇ ਮੈਂ ਲਾਤੀ ਇਹਨੂੰ ਅੱਗ, ਫਿਰ ਮੈਂ ਕਿਹਾ ਚੱਲ ਮੱਚ ਜੂ ਪਰੇ, ਕੰਮ ਨਿਬੜੂ ਹਨਾ।
ਚੱਲ ਵਧੀਆ ਕਰੇ। ਉਧਰਲਾ ਕਰਤਾ ਸੀ ਉਹ ਪਾਣੀ ਜਾਂ ਉਹ ਪੈਂਦਾ ਸੀ ਉਹਦੇ ਚ?
ਉਹ ਤਾਂ ਠੀਕ ਕਰਤਾ ਬਾਈ, ਨੱਕੇ ਜਿਹੇ ਉਹ ਤਾਂ ਲਾਤੇ ਦੁਬਾਰੇ।
ਅੱਛਾ, ਚਲ ਆ ਵੀ ਵਧੀਆ ਕਰ, ਅੱਗ ਜੀ ਲਾਤੀ ਯਾਰ।
ਹਾਂ, ਉਹ ਤਾਂ ਠੀਕ, ਉਹ ਤਾਂ ਠੀਕ ਆ। ਹੋਰ ਮੈਂ ਕਿਹਾ ਬਾਈ ਮੱਚ ਜੂ, ਬੜਾ ਬੁਰਾ ਹਾਲ ਹੋਇਆ ਪਿਆ ਸੀ ਬਾਈ।
ਚੱਲ ਇਹਨੂੰ ਇਕੱਠਾ ਜਿਹਾ ਕਰ ਦੇ ਬਾਅਦ ਚ ਜਦੋਂ ਅੱਗ ਬੁਝ ਗਈ।
ਹਾਂ, ਕੋਈ ਨਾ ਕੋਈ ਨਾ ਬਾਈ, ਤੇ ਮੈਂ ਦੇਖਦਾ ਉਧਰ ਨਾਲੇ ਉਹ ਇੱਕ ਦੋ ਨੱਕੇ ਜਿਹੇ ਹੋਰ ਰਹਿੰਦੇ ਸੀ ਹਜੇ।
ਚੰਗਾ, ਚੱਲ ਜਾਇਆ।
ਹਾਂ।
ਚੱਲ ਦੇਖ ਕੇ ਕਰਾਂਗੇ ਫਿਰ, ਵਾਰੀ ਵਾਰੀ ਨਾ ਜਾਣਾ ਪਵੇ ਉਧਰ ਨੂੰ।
ਠੀਕ ਆ ਬਾਈ।
ਠੀਕ ਹੈ।
ਪੱਟੋ ਸਾਡੇ ਤੇ ਪੈ ਗਿਆ ਪਾਣੀ ਦਾ ਸਾਰਾ।
ਉਧਰ ਪੈ ਗਿਆ ਪਾਣੀ।
ਹੋਰ ਹੁਣ ਸਾਡਾ ਵੰਗ ਭਰਤਾ ਸਾਰਾ।
ਮੈਨੂੰ ਕਹਿੰਦਾ ਕਿ ਕਿ ਚਾਚਾ ਆਪਣਾ ਤਾਂ ਸਾਰਾ ਰਮ ਗਿਆ ਲੈ, ਸਾਰਾ ਸੁੱਕਾ ਪਿਆ।
ਗਾਣ ਚਾਚਾ ਉਹਦਾ ਕੇਰਾਂ ਗੇੜਾ ਜਾਂ ਮਾਰ ਕੇ ਕੇਰਾਂ ਦਿਖਾਈ ਦੇ ਕੇ ਮੁੜ ਕੇ ਪਤਾ ਨਹੀਂ ਫਿਰ ਆਇਆ, ਪਤਾ ਨਹੀਂ ਨਹੀਂ ਆਇਆ।
ਚੱਲ ਦੇਖਦਾ ਯਾਰ ਮੈਂ ਕਰਦਾ ਗੌਰ।
ਉਹ ਜੱਸੇ, ਉਹ ਚਾਹ ਪੀ ਲਾ ਜਾ, ਨਾਲੇ ਲਾਈਟ ਆ ਗਈ।
ਆ ਗਿਆ ਬਾਈ।
ਆ ਜਾ ਆ ਜਾ।
ਬਣ ਗਈ ਬਾਈ?
ਹਾਂ ਜੱਸੇ, ਐਂ ਕਰ, ਉਹ ਚਾਹ ਪਾ ਲੈ ਯਾਰ, ਬਣੀ ਪਈ ਆ।
ਹਾਂ ਬਾਈ। ਛਪਾਈ ਨਹੀਂ ਤੁਸੀਂ ਬਾਈ?
ਹਾਂ ਪਿਆ ਦੇ, ਪਿਆ ਦੇ ਚਾਹ, ਪਿਆ ਦੇ ਇਹਨੂੰ ਚਾਹ। ਆ ਪੁੱਛ ਲੈ ਕੀ ਕਹੀ ਜਾਂਦਾ ਇਹ।
ਕੀ ਕਹਿੰਦਾ?
ਉਹ ਸਾਡੇ ਦੋ ਕਿਆਰੇ ਉਧਰ ਸਾਡੇ ਭਰਦੇ ਸੀ, ਪਰਸੋਂ ਮਾਰ ਦੇ ਦੁਬਾਰੇ ਸਾਰਾ।
ਉਹ ਖੱਡ ਖੁੱਡ ਵਿੱਚ ਦੀ ਪੈ ਗਿਆ ਹੋਊ ਬਾਈ ਪਾਣੀ ਯਾਰ।
ਖੱਡ ਵਿੱਚ ਦੀ ਪੈ ਗਿਆ ਉਹ ਤੇ ਖੱਡ ਵਿੱਚ ਦੀ ਇਹ ਇਹ ਕਿੱਥੇ ਸੀ?
ਤੂੰ ਕਿੱਧਰ ਵਗ ਗਿਆ ਸੀ?
ਬਾਈ ਮੈਂ ਇੱਥੇ ਸੀ ਰਾਤ, ਕਈ ਵਾਰੀ ਮੰਗਰੋ ਟੁੱਟ ਟੱਟ ਕੇ ਲੰਘ ਗਿਆ ਉਹ, ਮੈਂ ਮੋਟਰ ਬੰਦ ਕਰਕੇ ਗਿਆ ਉਦੋਂ ਕਿਸੇ ਪਾਸੇ ਪਾਣੀ ਨਹੀਂ ਸੁੱਟਿਆ ਹੈਗਾ, ਮੈਂ ਇੱਥੇ ਹੀ ਤਾਂ ਰਿਹਾ।
ਤੁਹਾਡਾ ਬਾਲਾ ਤਾਂ ਨਹੀਂ ਨੁਕਸਾਨ ਰਮਿਆ ਰੁਮਿਆ?
ਹਾਂ, ਸਾਡੇ ਦੋ ਕਿਆਰੇ ਭਰਤੇ ਯਾਰ, ਇਹਦਾ ਪਰਸੋਂ ਮਾ ਕੇ ਦੇ ਕੇ ਉਹ ਦੁਬਾਰੇ।
ਪਰਸੋਂ ਰਮਾ ਕੇ ਹਟੇ ਸੀ, ਆਹ ਦੇਖ ਲੈ।
ਬਾਈ ਬਾਅਦ ਚ ਪੈ ਗਿਆ ਉਹ ਯਾਰ, ਮੈਂ ਉਦੋਂ ਤਾਂ ਗੌਰ ਸੀ ਮੇਰੀ।
ਉਹ ਚੱਲ ਕੋਈ ਮਾੜੀ ਜਿਹੀ ਗੌਰ ਕਰ ਲਿਆ ਕਰ ਯਾਰ।
ਉਹ ਬਾਈ ਗੌਰ ਹੀ ਸੀ।
ਓਏ ਇਹ ਕਿੱਥੇ ਗੌਰ ਕਰਦਾ, ਇਹਨੂੰ ਸਰਾਣਾ ਲੈ ਕੇ ਦੇ ਦਿਆ ਕਰ ਇੱਥੇ, ਸਰਾਣਾ ਦ- ਦ- ਲਾ ਦਿਆ ਕਰ ਮੰਜੇ ਤੇ, ਸੌਂ ਜਿਆ ਕਰੂ ਇਹ।
ਉਹ ਬਾਪੂ ਚਾਹ ਚੂਹ ਤਾਂ ਪੀ ਲੈਣ ਦੇ।
ਚਾਹ ਪੀ ਲੈਣ ਦੇ, ਚਾਹ ਪੀ ਲੈਣ ਦੇ। ਆ ਲਾਈਟ ਹੁਣ ਦੁਬਾਰੇ ਆ ਗਈ।
ਹੁਣੀ ਆਈ ਆ ਹਜੇ, ਇੱਥੇ ਹੀ ਹੋਵੋਗੇ ਤੁਸੀਂ।
ਆਈ ਐ, ਇੱਥੇ ਹੀ ਹੋਵਾਂਗੇ ਤੇ ਫਿਰ ਇਹਨਾਂ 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 ਨਾਲ ਲਾਂਭਾ ਹਜੇ ਸਿਰ ਖੜਾ ਹੈਗਾ। ਇਹ ਰਾਤ ਸੌਂ ਸੌਂ ਗਿਆ ਹੋਊ, ਕੰਮ ਕੁੰਮ ਨਹੀਂ ਕਰਦਾ। ਚੱਕ ਓਏ ਕਹੀ ਜੀ ਆਪਦੀ।
ਚੱਲ ਬਾਈ ਮੈਂ ਦੇਖਦਾ ਯਾਰ, ਕੋਈ ਨਾ ਬਾਈ ਫੇਰ ਪੀਣਾ, ਮਾੜਾ ਜਿਹਾ ਦੇਖ ਆਵਾਂ ਪਹਿਲਾਂ।
ਉਹ ਬਾਈ ਚਾਹ ਦਾ ਪੀਂਦਾ ਯਾਰ।
ਵੇਖਿਆ ਮੈਂ ਵੇਖਿਆ ਮੈਂ ਗੱਲ ਸੁਣੋ ਮੇਰੀ ਤੂੰ
ਉਹ ਯਾਰ ਕੀ ਬਾਪੂ ਯਾਰ ਤੇਰੀ ਗੱਲ।
ਤੇ ਤੈਨੂੰ ਸੰਗ ਆਉਣੀ ਚਾਹੀਦੀ ਆ ਓਏ ਸੰਗ। ਓਏ ਅਗਲੇ ਤਾਂ ਲਾਂਭਾ ਦਵਾਤਾ, ਅਗਲੇ ਦੇ ਪਾਣੀ ਪੈ ਗਿਆ, ਆਪਦਾ ਰਹਿ ਗਿਆ ਸੁੱਕਾ ਰਹਿ ਗਿਆ ਲੈ।
ਉਹ ਚੱਲ ਫਿਰ ਉਹਨੇ ਜੱਸੇ ਨੇ ਕਿਹੜਾ ਵੱਢ ਕੇ ਪਾਤਾ ਬਾਪੂ ਪਾਣੀ, ਕੋਈ ਖੱਡ ਖੁੱਡ ਵਿੱਚ ਦੀ ਪੈ ਗਿਆ ਹੋਊਗਾ।
ਉਹ ਵੱਢ ਕੇ ਤਾਂ ਨਹੀਂ ਪਾਇਆ, ਗੱਲ ਸੁਣਦਾ ਨਹੀਂ, ਲੈਣਾ ਨਹੀਂ ਦੇਣਾ ਨਹੀਂ ਯਾਰ ਤੂੰ।
ਉਹ ਯਾਰ ਤੂੰ ਤਾਂ ਚਾਹ ਪਾਣੀ ਵੀ ਨਹੀਂ ਪੀਣੀ।
ਚਾਹ ਪਾਣੀ ਨਹੀਂ ਪੀਣ ਦਿੰਦਾ ਯਾਰ, ਆਪਦੀਆਂ ਹੀ ਮਾਰੀ ਜਾਂਦਾ, ਖੇਤੀਆਂ ਕਰਨੀਆਂ ਸੌਖੀਆਂ ਪਈਆਂ ਨੇ ਕਿਤੇ। ਉਹਦੀ ਹਮਾਇਤ ਕਰਾਉਂਦਾ ਹਜੇ, ਉਹਦੀ ਹਮਾਇਤ ਕਰਾਉਂਦਾ, ਐ ਨਹੀਂ ਕਹਿੰਦਾ ਵੀ ਬਾਪੂ ਆਪਣੀ ਕਣਕ ਰਹਿ ਗਈ। ਆ ਹੁਣ ਇੱਕ ਪਾਣੀ ਰਹਿ ਗਿਆ, ਇਹ ਵੀ ਇਹ ਵੀ ਨਹੀਂ ਤੁਸੀਂ ਢੰਗ ਨਾਲ ਲਾਉਂਦੇ। ਪਤਾ ਨਹੀਂ ਕੀ ਦਿਮਾਗ 'ਚ ਵੜਿਆ ਇਹਨਾਂ ਦੇ।
ਲੈ ਭੈਣ ਦਾ ਯਾਰ ਕਿਤੇ ਫੇਰ ਨਾ ਦੁਬਾਰਾ ਟੁੱਟ ਟੱਟ ਜੇ ਬੰਦ ਖੜਾ ਹੋ ਜੂ ਹੋਰ।
ਓਏ ਇਹਨੂੰ ਚੱਜ ਨਾਲ ਗਾਲ ਲਾ, ਚੱਜ ਨਾਲ ਲਾ ਦੇ, ਚੱਜ ਨਾਲ।
ਉਹ ਲੱਗ ਗਿਆ ਤਾਇਆ, ਬਸ ਹੁਣ ਨਹੀਂ ਟੁੱਟਦਾ ਹੈਗਾ।
ਹੁਣ ਨਹੀਂ ਟੁੱਟਦਾ ਹੈਗਾ। ਪ- ਆਹ ਦੇਖ ਲੈ ਪਾਣੀ ਇੱਧਰ ਦੇ ਗਿਆ ਟੁੱਟ ਕੇ ਇਹ ਸਾਰਾ।
ਉਹ ਤਾਇਆ ਰਾਤ ਨੂੰ ਟੁੱਟਿਆ ਮੇਰੇ ਗਏ ਤੋਂ ਮਗਰੋਂ ਖੱਡ ਖੁੱਡ ਪੈ ਗਈ ਉਹ ਕਿਤੇ ਹੋਰ ਇੱਥੇ।
ਹਾਂ ਹਾਂ ਸੌਂ ਗਿਆ, ਆਰਾਮ ਨਾਲ ਸੌਂ ਗਿਆ।
ਉਹ ਨਹੀਂ ਤਾਇਆ ਸੁੱਤਾ ਨਹੀਂ।
ਹਾਂ ਤੂੰ ਮੇਰੀ ਗੱਲ ਸੁਣ ਓਏ, ਤੇਰਾ ਪਿਓ ਵੀ ਸਾਡੇ ਨਾਲ ਸੀਰੀ ਰਿਹਾ।
ਹਾਂ ਤਾਇਆ।
ਉਹ ਸੋਨੇ ਦਾ ਰੁਪਈਆ ਸੀ, ਸੋਨੇ ਦਾ ਰੁਪਈਆ।
ਪਤਾ ਤਾਇਆ ਮੈਨੂੰ।
ਤੂੰ ਕੰਮ ਕਰਕੇ ਜਮਾ ਨਹੀਂ ਬਚਦਾ।
ਤਾਇਆ ਕੀ ਗਲਤ ਕਰਤਾ ਹੁਣ ਮੈਂ?
ਗਲਤ ਤੁਸੀਂ ਨਹੀਂ ਕਰਿਆ, ਆ ਸਰਕਾਰ ਨੇ ਕਰਤਾ। ਉਹ ਸਰਕਾਰ ਨੇ ਤੁਹਾਨੂੰ ਫਰੀ ਦਾ ਖਾਣ ਨੂੰ ਦਿੰਦੇ ਆ, ਤੁਸੀਂ ਗਏ ਚੰਬਲ।
ਤਾਇਆ ਕਿਹੜਾ ਸਰਕਾਰ ਦਿੰਦੀ ਆ ਉਹ ਪੰਜ ਕਿਲੋ ਕਣਕ ਨਾਲ ਕਿਹੜਾ ਫਿਰ ਸਾਡਾ ਕਾਲ ਲੰਘ ਜਾਂਦਾ।
ਪੰਜ ਕਿਲੋ ਨਾਲ ਲੰਘ ਜਾਂਦਾ ਉੱਥੇ ਤਾਂ, ਪੰਜ ਕਿਲੋ ਆ ਤਾਂ ਲਾਲਾ ਸਮਾਰ ਕੇ ਹੁਣ।
ਉਹ ਲੱਗ ਗਿਆ ਤਾਇਆ ਕੋਈ ਨਾ।
ਲੱਗ ਗਿਆ ਤਾਇਆ, ਲੱਗ ਗਿਆ ਤਾਇਆ। ਅਗਲੇ ਦਾ ਲਾਂਭਾ ਆਪਦੇ ਸਿਰ ਪਵਾਤਾ ਤਾਂ ਸਾਰਾ ਕੁਝ, ਆਪਦੀ ਸੁੱਕੀ ਰਹਿ ਗਈ ਆ, ਦੁਬਾਰੇ ਵ- ਵੱਢ ਕੇ ਉਧਰ ਕਰਤਾ।
ਉਹ ਕੋਈ ਨਹੀਂ ਤਾਇਆ, ਮੈਂ ਕਹਿ ਦੂੰਗਾ ਉਹਨੂੰ, ਕੋਈ ਨਹੀਂ ਬਾਈ।
ਕਿਹਨੂੰ ਕਹਿ ਦੇਗਾ?
ਅਗਲਾ ਤਾਂ ਮੇਰੇ ਗਲ ਪਈ ਗਿਆ, ਤੂੰ ਟੌਰ ਨਾਲ ਇੱਥੇ ਫਿਰਦਾ ਰਹਿਣਾ ਕਰਨਾ, ਕੋਈ ਕੰਮ ਕਰਦਾ ਨਾ ਲੈਣਾ ਨਾ ਦੇਣਾ। ਹੁਣ ਪਾਣੀ ਟੁੱਟਣਾ ਨਹੀਂ ਚਾਹੀਦਾ, ਮੈਂ ਤੈਨੂੰ ਦੱਸਾਂ ਗੱਲ।
ਨਹੀਂ ਟੁੱਟਦਾ ਤਾਂ ਹੁਣ ਨਹੀਂ ਟੁੱਟਦਾ ਹੈਗਾ।
ਆਹੋ, ਸੁਣਦਾ ਨਹੀਂ, ਕਰਦਾ ਨਹੀਂ ਗੱਲ।
ਅੰਦਰ ਇਹ ਵੀ ਸਾਰਾ ਦਿਨ ਯਾਰ ਵੱਢੂ ਖਾਊ ਕਰਦਾ ਰਹਿੰਦਾ ਗਾ। ਉਹ ਸਾਡੀਆਂ ਤਾਂ ਮਜਬੂਰੀਆਂ ਨੇ ਕੰਮ ਕਰਨਾ ਭਲਾ। ਸਾਡੀ ਥਾਂ ਨਾ ਕਦੇ ਤੁਸੀਂ ਖੜ ਕੇ ਦੇਖੋ, ਤੁਹਾਨੂੰ ਫੇਰ ਪਤਾ ਲੱਗੂ। ਸਿਰ ਢੱਕਣ ਦਾ ਕੋਈ ਸੰਦੀਪ ਜੀ ਕੋਲੇ ਆ ਕੇ ਗੱਲਾਂ ਕਰਕੇ ਮੈਂ ਤੁਹਾਨੂੰ ਦੱਸੇਗਾ।
ਹੂੰ ਹੂੰ।
ਉਹ ਗੱਲ ਸੁਣ ਕੁੜੀਏ, ਉਹ ਸਿੰਦਾ ਕਿੱਥੇ ਆ?
ਹਾਂਜੀ ਬਾਪੂ। ਉਹ ਤਾਂ ਮੋਟਰਸਾਈਕਲ 'ਤੇ ਤੇਲ ਪਵਾਉਣ ਗਿਆ ਸੀ, ਬਾਜ਼ਾਰ ਜਾਣਾ ਸੀਗਾ ਮੰਡੀ।
ਅੱਛਾ, ਉਹਨੇ ਇਕੱਲੇ ਨਹੀਂ ਜਾਣਾ?
ਨਹੀਂ ਬਾਪੂ, ਮੈਂ ਜਾਣਾ ਸੀ ਨਾਲ, ਮੈਂ ਸੂਟ ਲੈ ਕੇ ਆਉਣਾ ਸੀ, ਨਾਲੇ ਥੋੜਾ ਜਿਹਾ ਮੇਰਾ ਸਮਾਨ ਖਤਮ ਹੋ ਰਿਹਾ ਸੀ, ਉਹ ਲੈ ਕੇ ਆਉਣਾ ਸੀਗਾ।
ਸਮਾਨ ਤਾਂ ਤੇਰਾ ਖਤਮ ਹੋ ਗਿਆ ਧੀਏ, ਆਹ ਘਰ ਤੁਸੀਂ ਜ਼ਰੂਰ ਖਤਮ ਕਰ ਦੋਗੇ। ਆਹ ਬਾਲਾਂ ਜੀ ਤੇ ਕਿੰਨੇ ਪੈਸੇ ਲੱਗ ਗਏ ਆ?
ਬਾਪੂ ਇਹਦੇ ਤਾਂ ਪੰਜ ਹਜ਼ਾਰ ਹੀ ਲੱਗਿਆ ਗਾ ਕੋਈ।
ਪੰਜ ਹਜ਼ਾਰ ਲੱਗਿਆ। ਜੇ ਇਹਦੇ ਵਿੱਚ ਪੰਜ ਹਜ਼ਾਰ ਹੋਰ ਪਾਉਂਦੇ ਨਾ, ਦਸ ਹਜ਼ਾਰ ਦੀ ਬੱਕਰੀ ਵਧੀਆ ਹੁੰਦੀ, ਤਿੰਨ ਤਾਂ ਮੇਮਣੇ ਦਿੰਦੀ ਉਹ।
ਓ ਬਾਪੂ, ਤੁਹਾਡੀ ਸੋਚ ਪੁਰਾਣੇ ਜ਼ਮਾਨੇ ਦੀ ਆ, ਹੁਣ ਦੀਆਂ ਨੂੰਹਾਂ ਧੀਆਂ ਵਾਲ ਸਟੇਟ ਕਰਾ ਕੇ ਰੱਖਦੀਆਂ ਨੇ, ਸੋਹਣੇ ਵਾਲ ਬਣਾ ਕੇ ਰੱਖਦੀਆਂ ਨੇ, ਤੁਸੀਂ ਕਿਉਂ ਨਹੀਂ ਸਮਝਦੇ ਇਹ ਗੱਲ ਨੂੰ?
ਐਂ ਕਰੋ ਫਿਰ, ਪੰਜ ਹਜ਼ਾਰ ਮੈਨੂੰ ਦੇ ਦਿਓ, ਮੈਂ ਆਹ ਦਾੜੀ ਵੀ ਸਟੇਟ ਕਰਾਇਆ ਹੂੰ।
ਓ ਬਾਪੂ, ਤੂੰ ਤੇਰੀ ਸੋਚ ਪੁਰਾਣੇ ਜ਼ਮਾਨੇ ਦੀ, ਤੁਸੀਂ ਕਿਉਂ ਨਹੀਂ ਸਮਝਦੇ? ਨਾ ਫੇਰ ਕੀ ਹੋ ਗਿਆ, ਪੰਜ ਹਜ਼ਾਰ ਹੀ ਤਾਂ ਲੱਗਿਆ ਗਾ। ਲੋਕ ਪਤਾ ਦਸ ਦਸ ਹਜ਼ਾਰ ਲਾ ਕੇ ਆਉਂਦੇ ਆ। ਜਿੱਦਣ ਮੈਂ ਵਾਲ ਸਟੇਟ ਕਰਾ ਕੇ ਲਿਆਈ ਆ ਨਾ, ਇੱਕ ਕੁੜੀ ਬੈਠੀ ਸੀ, ਉਹਨੇ ਦਸ ਹਜ਼ਾਰ ਦੇ ਕਰਾਏ ਸੀ, ਤੇ ਮੈਂ ਤਾਂ ਫੇਰ ਵੀ ਬਾਪੂ ਪੰਜ ਹੀ ਲਾਇਆ ਗਾ।
ਪੰਜ ਤਾਂ ਲਾਇਆ, ਅਗਲੇ ਦਾ ਸਰਦਾ ਸਰਦਾ ਹੂੰ। ਡੇਢ ਲੱਖ ਰੁਪਏ ਚ ਤਾਂ ਆਪਾਂ ਨੌਕਰ ਰਲਾਇਆਗਾ, ਸਮਝ ਗਈ ਨਾ? ਇਹ ਪੈਸੇ ਕਿਤੇ ਕੰਧਾਂ ਨੂੰ ਨਹੀਂ ਲੱਗਦੇ।
ਫਿਰ ਬਾਪੂ ਮੈਂ ਸਮਝਦੀ ਆ ਤੇਰੀ ਗੱਲ ਨੂੰ, ਪੈਸੇ ਨਹੀਂ ਕੰਧਾਂ ਨਾਲ ਲੱਗਦੇ ਨਾ, ਫਿਰ ਐਡੀ ਕੀ ਗੱਲ ਆ, ਹੁਣੀ ਤਾਂ ਮੇਰੀ ਉਮਰ ਆ ਆਪਦੇ ਚਾਅ ਪੂਰੇ ਕਰਨ ਦੀ, ਫਿਰ ਏਦੋਂ ਬੁੜੀ ਹੋ ਕੇ ਥੋੜੀ ਕਰੂੰਗੀ ਮੈਂ।
ਤੂੰ ਸਮਝਦੀ ਨਹੀਂ ਕੁੜੀਏ, ਤੂੰ ਸਮਝਦੀ ਨਹੀਂ। ਉਧਰ ਉਹ ਛਿੰਦਾ ਚੌਰਾ ਚੱਕਦਾ ਮੋਟਰਸਾਈਕਲ 'ਚ ਤੇਲ ਪਵਾ ਕੇ ਠੂ ਮੰਡੀ ਠੂ ਮੰਡੀ। ਉਹ ਮੋਟਰਸਾਈਕਲ ਕਿਹੜਾ ਪਾਣੀ ਤੇ ਚੱਲਦਾ? ਨਾਲੇ ਮੈਨੂੰ ਐਂ ਦੱਸ, ਚੱਲ ਛੱਡ ਗੱਲ, ਉਹ ਜੱਸਾ ਕਿੱਥੇ ਆ?
ਬਾਪੂ ਪਤਾ ਨਹੀਂ ਹੈਗਾ, ਘਰੇ ਤਾਂ ਆਇਆ ਨਹੀਂ ਹੈਗਾ ਹਜੇ।
ਘਰੇ ਨਹੀਂ ਆਇਆ। ਓਏ ਉਹੋ ਜਿਹੇ ਦਾ ਤੁਸੀਂ ਨੌਕਰ ਲੜਾ ਲਿਆ, ਉਹੋ ਜਿਹੇ ਤੁਸੀਂ ਆਪ ਹੋਗੇ। ਤੁਸੀਂ ਨਹੀਂ ਘਰ ਬਸਣ ਦਿੰਦੇ, ਮੇਰਾ ਘਰ ਨਹੀਂ ਬਸਣ ਦਿੰਦੇ। ਧੀਏ ਸਮਝ ਜੋ, ਸਮਝ ਜੋ।
ਬਾਪੂ ਮੈਨੂੰ ਕਾਹਦਾ ਦੋਸ਼ ਦਿੰਦੇ ਹੋਗੇ, ਲੱਭ ਕੇ ਤਾਂ ਉਹਨੂੰ ਤੁਸੀਂ ਲਿਆਏ ਹੋ ਜਾਂ ਉਹਨੂੰ ਪਤਾ ਸ਼ਿੰਦੇ ਨੂੰ, ਮੈਨੂੰ ਤੁਸੀਂ ਐਵੇਂ ਕਹੀ ਜਾਂਦੇ ਰਹਿੰਦੇ ਹੋ। ਤੂੰ ਉਹਨੂੰ ਸਮਝਾਇਆ ਕਰਨਾ ਜਦੋਂ ਸਮਝੇ ਨਹੀਂ, ਮੈਂ ਤਾਂ ਆਪ ਬਥੇਰਾ ਮੱਥਾ ਮਾਰਦੀ ਉਹਦੇ ਨਾਲ, ਜੱਸੇ ਨੂੰ ਵੀ ਸਮਝਾ ਸਮਝਾ ਥੱਕ ਗਈ, ਹੁਣ ਮੈਂ ਦੱਸ ਕੀ ਕਰਾਂ, ਮੇਰਾ ਕੀ ਕਸੂਰ ਆ?
ਤੇਰਾ ਕਸੂਰ ਇਹੀ ਆ ਧੀਏ, ਤੂੰ ਨਾ ਆਹ ਬਾਹਲਾ ਖਰਚਾ ਜਿਹਾ ਨਾ ਕਰਿਆ ਕਰ। ਚੱਲ ਉਹਨੂੰ ਮੈਂ ਦੇਖਦਾ ਕੰਜਰ ਨੂੰ ਕਰਦਾ ਕੰਮ ਕਿ ਨਾ ਉਹ। ਉੱਧਰ ਦੇਖਦਾ ਮੈਂ ਜਾ ਕੇ ਉਹਨੂੰ।
ਠੀਕ ਹੈ ਬਾਪੂ।
ਤੇ ਬਾਪੂ ਵੀ ਨਾ ਮੇਰਾ ਪਤਾ ਨਹੀਂ ਕਿਹੋ ਜਿਹਾ ਸੁਭਾਅ ਦਾ, ਪਹਿਲੀ ਵਾਰ ਦੇਖਿਆ ਮੈਂ ਤਾਂ ਇੰਨਾ ਅੜਬ ਬੁੜਾ। ਸਾਡਾ ਬਾਪੂ ਸੀ ਪਿੰਡ ਵਾਲਾ, ਉਹਨੇ ਤਾਂ ਕਦੇ ਨਹੀਂ ਰੋਕਿਆ ਟੋਕਿਆ ਸੀ। ਜਿੱਦਣ ਦੀ ਇਹਨਾਂ ਦੇ ਘਰੇ ਆਈ ਆ, ਇਹ ਬੁੜੇ ਨੇ ਸਾਰਾ ਘਰ ਸਿਰ ਤੇ ਚੱਕ ਰੱਖਿਆ। ਜੇ ਰਿਸ਼ਤੇਦਾਰੀ ਚ ਵਗ ਜਾਓ ਤਾਂ ਹੱਥ ਧੋ ਕੇ ਮਗਰ ਪੈ ਜਾਊਗਾ, ਜੇ ਮੰਡੀ ਚੱਲ ਜਾਓ ਤਾਂ ਹੱਥ ਧੋ ਕੇ ਮਗਰ ਪੈ ਜਾਊਗਾ। ਵੀ ਹੁਣ ਤੇਰੀ ਤਾਂ ਉਮਰ ਲੰਘ ਗਈ, ਸਾਡੀ ਤਾਂ ਉਮਰ ਹੋਣੀ ਆ ਖਾਣਨ ਪਹਿਨਣ ਦੀ, ਹੰਢਾਉਣ ਦੀ। ਫੇਰ ਕੀ ਹੋ ਗਿਆ ਲੈ ਜੇ ਵਾਲ ਸਟੇਟ ਕਰਾ ਲਏ, ਫਿਰ ਵਾਲ ਕਿਉਂ ਕਰਾਏ ਹੈਗੇ? ਵੀ ਲੋਕ ਇੰਨੇ ਇੰਨੇ ਪੈਸੇ ਖਰਚ ਕਰਦੇ ਆ, ਮੈਂ ਤਾਂ ਫਿਰ ਵੀ ਆਪਦਾ ਘਰ ਦੇਖ ਕੇ ਘੱਟ ਕਰਦੀ ਹੈਗੀ। ਪਤਾ ਨਹੀਂ ਕਦੋਂ ਅਕਲ ਆਊਗੀ, ਸਾਰੀ ਉਮਰ ਬੀਤ ਗਈ।
ਉਹ ਲੈ, ਉਹ ਗੱਲ ਸੁਣ,
ਹਾਂ ਤਾਂ
ਉਹ ਇਹਨੂੰ ਰਲਾਇਆ ਵੀ ਆ ਕੋਈ ਟੋਕਰਾ?
ਆਹ ਤਾਂ ਹੁਣੀ ਪਾ ਕੇ ਹਟਿਆ, ਬਸ ਇਹਨੂੰ ਕੱਖੀ ਪਾ ਕੇ ਹਟਿਆ।
ਕੱਖ ਪਾ ਕੇ ਹਟਿਆ, ਹਜੇ ਇਹ ਸੜਾ ਮਾਰੀ ਜਾਂਦੀ ਆ।
ਸੜਾ ਤਾਂ ਊਂ ਡਰਦੀ ਡਰਦੀ ਆ ਮਾੜਾ ਮੋਟਾ, ਇੱਧਰ ਕੋਈ ਪਸ਼ੂ ਪਸ਼ੂ ਦੇਖ ਲਿਆ ਤਾਂ ਡਰੀ ਜਾਂਦੀ ਆ।
ਉਹ ਡਰਨ ਨੂੰ ਮੈਂ ਕੋਈ ਜਿੰਨ ਭੂਤਾਂ ਵੀ ਮੈਥੋਂ ਡਰਦੀ ਐ? ਇਹ ਭੁੱਖੀ ਐ,
ਤਾਂ ਇਹਦੇ ਪਾਏ ਪਿਆ ਕੱਖੇ ਦੇ ਮੂਹਰੇ ਖਾਈ ਜਾਂਦੀ ਆ।
ਖਾਈ ਜਾਂਦੀ ਐ। ਕੋਈ ਧਿਆਨ ਨਾਲ ਕਰ ਲਿਆ ਕਰ ਕੰਮ ਮਾੜਾ ਮੋਟਾ।
ਕੋਈ ਨਹੀਂ ਤਾਂ ਧਿਆਨ ਨਹੀਂ ਹੈਗਾ, ਹੋਰ ਮੈਂ ਕੀ ਕਰਨਾ, ਇਸ ਕੰਮ ਤੇ ਤਾਂ ਹੈਗਾ।
ਹਾਂ ਚੱਲ ਠੀਕ ਆ।
ਹੈਂ ਤਾਂ ਕੰਮ ਸੀ ਇੱਕ ਥੋੜਾ ਜਿਹਾ।
ਓਏ ਹੁਣ ਤੈਨੂੰ ਕੀ ਇਹੋ ਜਿਹਾ ਕੰਮ ਹੋ ਗਿਆ? ਬਹਾਨਾ ਨਾ ਬਣਾਈ ਕੋਈ।
ਕੋਈ ਬਹਾਨਾ ਨਹੀਂ ਤਾਂ।
ਹਾਂ,
ਮੈਂ ਨਾ ਉਹ ਦਵਾਈ ਦਵਾ ਕੇ ਲਿਆਉਣੀ ਸੀ ਤੇਰੀ ਨੂੰਹ ਨੂੰ, ਪੰਜ ਸੌ ਰੁਪਈਆ ਚਾਹੀਦਾ ਸੀ ਮੈਨੂੰ।
ਪੰਜ ਸੌ ਰੁਪਏ ਚਾਹੀਦਾ ਸੀ।
ਹਾਂ ਤਾਂ।
ਮੇਰੀ ਗੱਲ ਯਾਰ ਇੱਕ ਸੁਣ, ਜਦੋਂ ਆਪਣਾ ਲਿਖ ਲਿਖਿਆ ਹੋਇਆ ਨਾ, ਉਦੋਂ ਤੈਨੂੰ ਸਾਰੇ ਪੈਸੇ ਦਿੱਤੇ ਸੀ। ਆਪਣੀ ਗੱਲ ਇਹ ਵੀ ਹੋਈ ਸੀ ਵੀ ਕੋਈ ਵਿੱਚ ਦੀ ਪੈਸਾ ਨਹੀਂ ਮੰਗਣਾ ਤਾਂ ਯਾਰ, ਜਾਂ ਫਿਰ ਉਹਦੀ ਪੰਜ ਦਸ ਹਜ਼ਾਰ ਰੁਪਏ ਛੱਡ ਦਿੰਦਾ ਮੇਰੇ ਚ, ਮੈਂ ਤੈਨੂੰ ਦੇ ਦਿੰਦਾ।
ਤਾਂ ਲੋੜ ਸੀ ਪੰਜ ਸੌ ਰੁਪਈਏ ਦੀ, ਪੰਜ ਸੌ ਰੁਪਈਆ ਚਾਹੀਦਾ ਸੀ, ਬਾਹਲੇ ਤਾਂ ਮੈਂ ਵੀ ਨਹੀਂ ਮੰਗਦਾ, ਮੈਨੂੰ ਵੀ ਪਤਾ ਵੀ ਗੱਲ ਹੋਈ ਆਪਣੀ।
ਉਹ ਤੁਸੀਂ ਉਹ ਗੱਲਾਂ ਤੇ ਰਹਿੰਦੇ ਨਹੀਂ ਨਾ ਯਾਰ, ਇਹੀ ਤਾਂ ਫਿਰ ਸਿਆਪਾ।
ਤਾਂ ਫਿਰ ਹੁਣ ਮੈਂ ਹੋਰ ਕਿਤੋਂ ਮੰਗੂ, ਕੰਮ ਤਾਂ ਮੈਂ ਇੱਥੇ ਕਰਦਾ ਤੁਹਾਡੇ।
ਜੇ ਤੂੰ ਕੰਮ ਕਰਦਾ, ਤੈਨੂੰ ਕੰਮ ਦੀ ਪੈਸੇ ਦਿੱਤੇ ਆ, ਮੁਫਤ ਤਾਂ ਤੂੰ ਸਾਡੇ ਨਾਲ ਹੈ ਹੀ ਨਹੀਂ।
ਲੱਗਦਾ ਬਾਪੂ ਬੋਲੀ ਜਾਂਦਾ ਤੈਨੂੰ ਜੱਸੇ ਨਾਲ।
ਬਾਪੂ ਨੂੰ ਤਾਂ ਇਹੀ ਕੰਮ ਰਹਿ ਗਿਆ।
ਉਹ ਤਾਂ ਠੀਕ ਆ ਤਾਂ।
ਫੇਰ
ਪਹਿਲਾਂ ਮੇਰੇ ਨਾਲ ਘਰੇ ਪਤਾ ਕਿੰਨਾ ਕਲੇਸ਼ ਕਰਕੇ ਆਏ। ਮੈਂ ਤਾਂ ਤੁਹਾਨੂੰ ਜਾਣ ਕੇ ਨਹੀਂ ਦੱਸਿਆ ਵੀ ਚੱਲ ਕਾਹਨੂੰ ਕਾਹਨੂੰ, ਐਵੇਂ ਸਾਰਾ ਦਿਨ ਮੂਡ ਬੰਦੇ ਦਾ ਖਰਾਬ ਰਹਿੰਦਾ।
ਚੱਲ ਮਾੜਾ ਜਿਹਾ ਰੁਕ ਇੱਕ ਮਿੰਟ, ਮੈਂ ਜਾਇਆ ਮਾਂ।
ਚੱਲ ਕੋਈ ਨਹੀਂ, ਤਾਂ ਮੈਂ ਕੋਈ ਹੋਰ ਕਰ ਲੂੰ ਹੱਲ ਫਿਰ।
ਚਾਹੀਦਾ ਇਹਨੂੰ ਪੰਜ ਸੌ ਰੁਪਈਆ, ਲੈ ਦੱਸ, ਉਹ ਟਾਲੀ ਨਾ ਲੱਗਦੇ ਨੇ ਪੈਸੇ। ਓਏ ਓਏ ਤੂੰ ਖਾ ਲਾ ਖਾ ਲਾ। ਓਏ ਹਜੇ ਤੱਕ ਗਏ ਨਹੀਂ ਤੁਸੀਂ?
ਜਾਂਦੇ ਆ ਬਾਪੂ ਕੋਈ ਨਾ।
ਜਾਣੇ ਆ ਬਾਪੂ, ਜਾਣੇ ਆ ਬਾਪੂ। ਮੇਰੇ ਵਾਲੇ ਗੱਲ ਸੁਣਨ ਵਾਲੇ ਮੇਰੀ ਸੰਦੇਹਾ ਮੁੜੇ ਮਾੜਾ ਜਿਹਾ।
ਕੀ? ਕੋਈ ਨਾ ਬਾਪੂ, ਟਾਈਮ ਨਾਲ ਹੀ ਆ ਜਾਂਗੇ।
ਉਹ ਤੂੰ ਐਂ ਕਹਿਣਾ ਹੁੰਦਾ, ਮਗਰੋਂ ਤੇਰਾ ਪਤੀ ਆ ਰੋਟੀਆਂ
ਨਾ ਨਾ, ਆ ਜਾਂਗੇ, ਟਾਈਮ ਨਾਲ ਹੀ ਆ ਜਾਂਗੇ।
ਤੈਨੂੰ ਸੁਣਦਾਗਾ ਮੈਂ ਕੀ ਕਹਿਣਾ?
ਹਾਂ ਦੱਸ ਬਾਪੂ। ਸੁਣਦਾ ਆ ਜਾਂਗੇ ਬਾਪੂ, ਆ ਜਾਂਗੇ, ਛੇਤੀ ਆ ਜਾਂਗੇ।
ਵੀ ਛੇਤੀ ਆ ਜਾਓ ਘਰੇ। ਹਾਂ ਤੇ ਫਿਰ ਉਹ ਘਰੇ ਜਿੰਦੇ ਜਿੰਦੇ ਲਾਏ ਸੀ?
ਨਾ ਲਾਏ ਨਹੀਂ, ਚੱਲ ਤੂੰ ਲਾ ਦੀ।
ਮੈਂ ਲਾਣਾ, ਉਹ ਮੈਂ ਲਾਣਾ ਆ ਆ ਆ ਗੱਲਾਂ ਮੈਂ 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 ਮੱਚਦਾ। ਜਿਹੜੀਆਂ ਦੋ ਕੌਲੀਆਂ ਨੇ ਨਾ, ਇਹ ਵੀ ਚੁਕਾ ਦਿਓ ਕਿਸੇ ਨੂੰ, ਚੁਕਾ ਦਿਓ। ਇਹ ਤਾਂ ਮੈਂ ਹੀ ਜਿੱਦੇ ਮਰਿਆ ਉਹ ਉਹਨਾਂ ਕੁ ਥਾਂ ਹੀ ਦਿਓਗੇ, ਉਹਨੇ ਕਿ ਲੱਕੜਾਂ ਦਿਓਗੇ, ਕੋਈ ਲੱਕੜਾਂ ਵੱਧ ਨਹੀਂ ਪਾਉਂਦੇ ਤੁਸੀਂ ਮੇਰੇ ਤੇ। ਹਜੇ ਕਹਿੰਦਾ ਮੁੜ ਆਵਾਂਗੇ, ਮੁੜ ਆਵਾਂਗੇ।
ਇਹ ਯਾਰ ਕਾਹਦੀ ਜ਼ਿੰਦਗੀ ਯਾਰ, ਕੁਛ ਨਹੀਂ ਯਾਰ ਭਾਵੇਂ।
ਉਹ ਜੱਸੇ,
ਹਾਂ ਬਾਈ।
ਕੀ ਕਹਿੰਦਾ ਸੀ ਬਾਪੂ ਤੈਨੂੰ? ਬੋਲੀ ਜਾਂਦਾ ਸੀ।
ਹਾਂ ਬਾਈ, ਤੈਨੂੰ ਪਤਾ ਤਾਂ ਹੈਗਾ ਯਾਰ, ਬਹਾਨੇ ਭਾਲਦਾ ਰਹਿੰਦਾ ਤਾਂ ਤਾਂ ਮੈਨੂੰ ਉਹਦੀ ਗੱਲ ਦਾ ਯਾਰ ਬਾਈ, ਮੈਨੂੰ ਉਹਦੇ ਤੇ ਗੁੱਸਾ ਨਹੀਂ ਹੈਗਾ ਨਾ, ਗੁੱਸਾ ਤਾਂ ਮੈਨੂੰ ਆਪਦੀ ਤਕਦੀਰ ਤੇ ਹੈ ਨਾ ਯਾਰ, ਅਸੀਂ ਇਹੋ ਜਿਹੇ ਘਰੇ ਜੰਮੇ ਤਾਂ ਗੱਲਾਂ ਸੁਣ।
ਓਏ ਉਹਦਾ ਸੁਭਾਅ ਹੀ ਆ ਬਈ ਯਾਰ। ਹਾਂ, ਉਹ ਨਹੀਂ ਬਈ ਯਾਰ, ਤੂੰ ਇੰਨਾ ਨਾ ਗੁੱਸਾ ਕਰਿਆ ਕਰ ਆਪਦੀ ਤਕਦੀਰ ਤੇ।
ਉਹ ਨਹੀਂ ਬਾਈ ਨਾ, ਮੈਨੂੰ ਪੰਜ ਸੌ ਰੁਪਏ ਚਾਹੀਦਾ ਯਾਰ, ਤੇਰੀ ਭਾਬੀ ਬਿਮਾਰ ਹੋਈ ਤੇ ਉਹਨੂੰ ਦਵਾਈ ਲੈ ਕੇ ਆਉਣੀ ਸੀ। ਉਹ ਤਾਇਆ ਮੈਨੂੰ ਕਹਿੰਦਾ ਯਾਰ ਲਿਖ ਲਿਖਿਆ ਕਰਿਆ ਤੁਹਾਨੂੰ ਵਿੱਚ ਦੀ ਪੈਸਾ ਨਹੀਂ ਦੇਣਾ, ਤੂੰ ਸਾਰੇ ਉਧਰ ਲੈ ਲਏ ਸੀ।
ਫਿਰ ਬਾਪੂ ਕੀ ਕਹਿ ਗਿਆ?
ਬਾਈ ਹੁਣ ਮੈਂ ਕਿੱਧਰ ਜਾਵਾਂ ਫਿਰ ਯਾਰ, ਹੁਣ ਮੈਂ ਹੋਰ ਕਿਤੋਂ ਮੰਗਾ ਬਾਈ?
ਅੱਛਾ, ਕਿੰਨੇ ਪੈਸੇ ਚਾਹੀਦੇ ਤੈਨੂੰ?
ਬਾਈ ਪੰਜ ਸੌ ਰੁਪਏ ਮੰਗਿਆ ਸੀ ਯਾਰ ਮੈਂ ਤਾਂ।
ਹੁਣੀ ਚਾਹੀਦਾ ਫਿਰ ਤੈਨੂੰ?
ਬਾਈ ਮੈਂ ਤਾਂ ਦਵਾਈ ਦਵਾ ਕੇ ਲਿਆਉਣੀ ਯਾਰ, ਉਹਨੇ ਕਈ ਵਾਰੀ ਸੁਨੇਹਾ ਦਿੱਤਾ ਯਾਰ ਘਰੋਂ ਵੀ ਯਾਰ।
ਚੱਲ ਲੈ ਲੈ, ਕੋਈ ਗੱਲ ਨੀ। ਪੰਜ ਸੌ ਦੀ ਕੀ ਗੱਲ ਆ ਬਈ ਯਾਰ, ਲੈ ਫੜ
ਉਹ ਬਾਈ ਗੱਲ ਪੰਜ ਸੌ ਦੀ, ਤੁਸੀਂ ਤਾਂ ਗੱਲ ਨੂੰ ਸਮਝਦੇ ਇਹਨੂੰ ਹਨਾ।
ਆ ਲੈ। ਚੱਲ ਤੂੰ ਦਵਾਈ ਬੂਟੀ ਦਵਾ ਲਈ।
ਕੋਈ ਨਾ ਬਾਈ, ਚੱਲ ਤੁਸੀਂ ਲਿਖੀ ਲੁਖੀ ਜਾਇਆ ਕਰੋ ਜਿਹੜਾ ਕੋਈ ਪੈਸਾ ਦਿੰਦੇ ਹੁੰਦੇ ਹੋ ਬਾਈ, ਚੰਗਾ।
ਉਹ ਯਾਰ ਇਹ ਪੰਜੇ ਦਸ ਦਾ ਕੀ ਲਿਖਣਾ ਹੈ?
ਠੀਕ ਆ ਬਾਈ, ਧੰਨਵਾਦ।
ਉਹੀ ਗੱਲਾਂ ਕਰੀ ਜਾਂਦਾ ਤੂੰ ਵੀ।
ਯਾਰ ਇਹ ਵੀ ਇਨਸਾਨ ਹੀ ਆ ਨਾ, ਰਹਿੰਦੇ ਤੇ ਇੱਕ ਘਰੀ ਨੇ, ਇੱਕ ਤਾਇਆ ਹੈਗਾ ਪਤੰਦਰ, ਬਾਹਲੀਆਂ ਠਿਆਨੀਆਂ ਚਵਾਨੀਆਂ ਗਿਣਦਾ ਯਾਰ। ਚੱਲ ਮਾਲਕ ਲੰਮੀ ਉਮਰ ਦੇਵੇ ਯਾਰ ਬਾਈ।
ਆ ਵੀ ਜੰਗਾਲ। ਉਹ ਠੀਕ ਆ ਹੈਰੀ।
ਅੱਜ ਮੈਨੂੰ ਮਿਲ ਗਿਆ ਸੀ ਕੋਈ ਕਈ ਸਾਲਾਂ ਬਾਅਦ ਗੱਲ ਨਹੀਂ ਹੋਈ।
ਵਧੀਆ ਜੀ। ਬਾਈ ਕਿੱਥੇ ਹੈਗਾ?
ਉਹ ਬਾਈ ਨੇ ਕਿੱਥੇ ਹੋਣਾ ਯਾਰ,
ਸਹੇਲੀ ਮਿਲ ਗਈ ਸੀ ਮੇਰੀ ਅੱਜ
ਕੰਮ ਸੀਗਾ ਬਾਈ ਕਿੱਥੇ?
ਕੰਮ ਸੀ।
ਬਾਈ ਤੇਈ ਸਾਲਾਂ ਬਾਅਦ ਗੱਲ ਨਹੀਂ ਹੋਈ।
ਹੋਰ
ਉਹ ਕੰਮ ਦਾ ਨਹੀਂ ਰਿਹਾ, ਉਹ ਨਹੀਂ ਰਿਹਾ ਕੰਮ ਦਾ, ਨਾ ਤੇਰੇ ਕੰਮ ਦਾ ਰਿਹਾ ਨਾ ਮੇਰੇ ਕੰਮ ਦਾ ਰਿਹਾ।
ਭੋਗ ਤੋਂ ਦੂਜੇ ਪਾਸੇ ਖੰਡ ਪਾਠ ਦੇ ਭੋਗ ਤੇ ਮੱਥਾ ਟੇਕਣ ਗਏ
ਕਿੱਥੇ ਆ ਬਾਈ?
ਓਏ ਇੱਥੇ ਹੀ ਗਿਆ ਧੱਕੇ ਖਾਂਦਾ ਆ, ਗੱਠਕ ਦੀ ਬਹੂ ਆ ਸਾਡੀ, ਉਹੀ ਨਹੀਂ ਲੋਟ ਆਉਂਦੀ।
ਆਈ ਸੀ।
ਦੇ ਦੇ ਬਾਪ।
ਉਹ ਚੱਲ ਕੋਈ ਨਾ, ਜਾਣਾ ਤਾਂ ਹੈਗਾ ਹੀ ਆ ਹੁਣ, ਗਏ ਹੋਣਗੇ ਕਿਧਰੇ ਕੰਮ ਕੁੰਮ।
ਓਏ ਕੰਮ ਤਾਂ ਗਿਆ ਹੈਰੀ, ਗੱਲ ਨਹੀਂ ਸਮਝਦਾ। ਕੱਲ ਕੋਈ ਉੱਥੇ ਖੇਤ ਪਾਣੀ ਪੂਣੀ ਲਾਉਂਦਾ ਸੀ ਨਾ, ਸਾਡਾ ਕੋਈ ਸੀਰੀ ਕੰਮ ਦਾ ਬੰਦਾ ਹੈਗਾ, ਉਹ ਮੈਨੂੰ ਲਾਂਭਾ ਦਵਾਤਾ।
ਬਾਪੂ ਅੱਜ ਫੇਰ ਬੋਲੂਗਾ, ਆਪਾਂ ਲੇਟ ਹੋ ਗਏ ਕਿੰਨਾ।
ਉਹ ਚੱਲ ਕੋਈ ਨਾ, ਤੂੰ ਚੁੱਪ ਕਰੀ ਰਹੀਂ, ਤੂੰ ਨਾ ਬੋਲੀ ਬਸ।
ਮੈਂ ਤਾਂ ਚੁੱਪ ਹੀ ਹੈ ਜੀ।
ਹਾਂ
ਆਹ ਦੇਖ ਲੈ, ਆ ਆਉਂਦਾ, ਆ ਆਉਂਦਾ, ਸ਼ਰਮ ਨਹੀਂ ਮੰਨਦਾ, ਸ਼ਰਮ ਨਹੀਂ ਮੰਨਦਾ। ਉਹ ਮੇਰੀ ਗੱਲ ਸੁਣ ਓਏ, ਉਹ ਚੋਮਾ ਤੇਲ ਤੇਰਾ ਤੇ ਤੇਲ ਚੋਮਾ।
ਹਾਂ ਬਾਪੂ, ਕਿਉਂ ਕੀ ਗੱਲ ਹੋ ਗਈ?
ਹਜੇ ਗੱਲ ਪੁੱਛਦਾ, ਗੱਲ ਪੁੱਛਦਾ, ਟਾਈਮ ਦੇਖ ਲੈ ਕੀ ਹੋ ਗਿਆ।
ਟਾਈਮ ਤਾਂ ਹੁਣ ਬਾਪੂ ਲੱਗ ਹੀ ਜਾਂਦਾ ਯਾਰ ਬਾਜ਼ਾਰ 'ਚ।
ਲੱਗ ਜਾਂਦਾ। ਐ ਕਰੋ ਫਿਰ ਰੋਟੀਆਂ ਲੈ ਜਾਓ, ਬਾਜ਼ਾਰ 'ਚ ਹੀ ਰਹਿ ਪਿਓ, ਬਾਜ਼ਾਰ 'ਚ ਰਹਿ ਪਿਓ। ਸ਼ਰਮ ਮੰਨੋ, ਸ਼ਰਮ ਮਾੜੀ ਮੋਟੀ।
ਕੀ ਬਾਪੂ ਯਾਰ?
ਕੀ ਬਾਪੂ ਯਾਰ, ਕੀ ਬਾਪੂ ਯਾਰ ਲਾਈ ਐ ਤੈਂ ਹੈ? ਕਿਹੜੇ ਵੇਲਿਆਂ ਦਾ ਤੂੰ ਗਿਆ, ਕਿਹੜੇ ਵੇਲਿਆਂ ਦਾ? ਨਾ ਰੋਟੀ ਟੁੱਕ ਦਾ ਟਾਈਮ ਹੋਇਆ ਪਿਆ ਵੀ ਰੋਟੀ ਟੁੱਕ ਦਾ ਖਾਣੀ ਆ ਹੁਣ ਟਾਈਮ ਨਾਲ। ਓਏ ਉੱਥੇ ਹੀ ਰਹਿ ਪੈਂਦਾ, ਓਏ ਉੱਥੇ ਹੀ ਰਹਿ ਪੈਂਦੇ, ਘਰ ਦੀ ਕੀ ਲੋੜ ਸੀ ਤੁਹਾਨੂੰ?
ਉਹ ਬਾਪੂ ਕਿਉਂ ਨਹੀਂ ਲੋੜ ਹੈਗੀ ਘਰ ਦੀ?
ਆਇਆ
ਉਹ ਖੜ ਜਾ ਓਏ,
ਮੈਂ ਜਾਨਾ,
ਉਹ ਤੈਨੂੰ ਕੰਮ ਨਹੀਂ ਸੀ ਕੋਈ?
ਕੰਮ ਤਾਂ ਹੋ ਗਿਆ ਬਸ।
ਹੋ ਗਿਆ ਬਸ। ਉਹ ਸ਼ਰਮ ਮੰਨ ਲੈ ਓਏ, ਸ਼ਰਮ ਮੰਨ ਲੈ, ਬਗਾਨਾ ਮੁੰਡਾ ਖੜਾ ਸੀ ਬੁਲਾਈ ਜਾਂਦਾ, ਤੂੰ ਮਾੜੀ ਮੋਟੀ ਮੰਨ ਲਿਆ ਕਰ।
ਚੱਲ ਚੰਗਾ ਬਾਪੂ ਯਾਰ,
ਚੰਗਾ ਬਾਪੂ ਯਾਰ, ਚੰਗਾ ਬਾਪੂ ਯਾਰ। ਮੈਂ
ਬਣਾ ਦਿੰਦੇ ਹੁਣ ਰੋਟੀ। ਐਡੀ ਕਿੱਡੀ ਕੁ ਬੰਬ ਡਿੱਗ ਗਿਆ ਫਿਰ।
ਢਿੱਡ ਤੇ ਬੰਨਦੇ ਮੇਰੇ ਢਿੱਡ ਤੇ, ਢਿੱਡ ਤੇ ਬੰਨਦੇ ਰੋਟੀਆਂ ਬਣਾ ਕੇ। ਉਹ ਗਿੱਠਦੀ ਆ, ਉਹਦੇ ਮਗਰ ਲੱਗਿਆ ਫਿਰਦਾ, ਉਹਦੇ ਮਗਰ ਲੱਗਿਆ ਫਿਰਦਾ, ਉਹ ਆਪਦੇ ਪਿਓ ਨੂੰ ਨਹੀਂ ਦੇਖਦਾ।
ਜੱਸੇ, ਕੀ ਕਰੀ ਜਾਂਦਾ ਤੂੰ?
ਉਹ ਇਹ ਤਾਂ ਤਾਇਆ ਕਹਿੰਦਾ ਨਾ ਗੁੱਡ ਲਾ ਥਾਂ ਜਾਂ ਸਬਜ਼ੀ ਲਾ ਦਾਂਗੇ, ਵਿਹਲੇ ਹੀ ਪਏ ਇੰਨਾ।
ਓ ਬਾਪੂ ਵੀ ਨਾ ਜਮਾ ਨਹੀਂ ਸੋਚਦਾ ਹੈਗਾ, ਤੈਨੂੰ ਮਿੰਟ ਵੀ ਨਹੀਂ ਵਿਹਲਾ ਬੈਠਣ ਦਿੰਦਾ। ਨਾਲੇ ਤੂੰ ਬਾਪੂ ਨੂੰ ਕਹਿ ਨਹੀਂ ਸਕਦਾ ਹੁੰਦਾ, ਬੋਲ ਨਹੀਂ ਸਕਦਾ ਉਹਦੇ ਮੂਹਰੇ ਵੀ ਮੈਂ ਰੈਸਟ ਕਰਨੀ ਹੁੰਦੀ ਹੈ, ਦਸ ਮਿੰਟ ਮੈਨੂੰ ਬੈਠਣ ਵੀ ਦੇ ਦਿਆ ਕਰੋ? ਸਾਰਾ ਦਿਨ ਕੰਮ ਕਰਦਾ ਤੂੰ।
ਸਾਡੇ ਕੋਲੇ ਨਾ ਜਵਾਬ ਨਹੀਂ ਹੁੰਦਾ ਦੇਣ ਨੂੰ, ਹਨਾ। ਅਸੀਂ ਇਹੋ ਜਿਹੀ ਜਗ੍ਹਾ ਖੜਾਏ ਆ, ਰੱਬ ਨੇ ਵੀ ਸਾਨੂੰ ਹਰ ਇੱਕ ਗੱਲ ਸੁਣਨੀ ਪੈਂਦੀ ਤੇ ਮੰਨਣੀ ਪੈਂਦੀ।
ਓਹੋ ਜੱਸੇ, ਤੂੰ ਇਹ ਗੱਲਾਂ ਕਿਉਂ ਸੋਚਦਾ ਹੁੰਦਾ? ਅਸੀਂ ਨਾ ਤੈਨੂੰ ਘਰ ਪਰਿਵਾਰ ਵਾਂਗੂ ਸਮਝਦੇ ਹਾਂ, ਤੇਰੇ ਨਾਲ ਕਦੇ ਵੀ ਮੈਂ ਤੇ ਤੇਰੇ ਵੀਰੇ ਨੇ ਫਰਕ ਨਹੀਂ ਸਮਝਿਆ ਹੈਗਾ ਗਾ। ਤੂੰ ਤਾਂ ਐਵੇਂ ਪੁੱਠੀਆਂ ਸਿੱਧੀਆਂ ਗੱਲਾਂ ਸੋਚਦਾ ਰਹਿਣਾ ਹੈਗਾ।
ਉਹ ਤੁਹਾਡੀ ਗੱਲ ਨਾਲ ਸਹਿਮਤ ਆ ਮੈਂ, ਪਰ ਮੈਂ ਜਵਾਬ ਨਹੀਂ ਦੇ ਸਕਦਾ ਕੰਮ।
ਅਸੀਂ ਤਾਂ ਬਾਪੂ ਨਾਲ ਬਹੁਤ ਲੜਦੇ ਹੁੰਨੇ ਆ ਵੀ ਤੂੰ ਜੱਸੇ ਨੂੰ ਰੈਸਟ ਕਰਨ ਨਹੀਂ ਦਿੰਦਾ ਹੈਗਾ, ਸਾਰਾ ਦਿਨ ਉਹਨੂੰ ਲੜਦਾ ਰਹਿਣਾ ਹੈਗਾ, ਬੋਲਦਾ ਰਹਿਣਾ ਹੈਗਾ। ਪਰ ਹੁਣ ਅਸੀਂ ਵੀ ਕੀ ਕਰੀਏ, ਉਹਦੇ ਸੁਭਾਅ ਦਾ ਤਾਂ ਤੈਨੂੰ ਪਤਾ, ਉਹ ਤਾਂ ਮੈਨੂੰ ਵੀ ਕਿੰਨਾ ਕੁਛ ਬੋਲਦਾ ਹੈਗਾ, ਤੂੰ ਪੈਸੇ ਖਰਾਬ ਕਰਦੀ ਹੈਗੀ, ਤੇਰੇ ਬਾਈ ਨੂੰ ਵੀ ਕਿੰਨਾ ਕੁਛ ਬੋਲਦਾ ਹੈਗਾ। ਨਾਲੇ ਤੂੰ ਮੇਰੀ ਗੱਲ ਸੁਣ, ਆ ਨਾ ਸੂਟ ਲੈ ਕੇ ਆਂਦਾ ਤੇਰੀ ਬਹੂ ਵਾਸਤੇ, ਸੋਹਣਾ ਨਾ?
ਸੂਟ ਤਾਂ ਸੋਹਣਾ, ਪਰ ਤੁਸੀਂ ਕਿਉਂ ਲੈ ਕੇ ਆਂਦਾ ਇਹ?
ਓਹੋ, ਫੇਰ ਕੀ ਹੋ ਗਿਆ, ਉਹਨੂੰ ਵੀ ਅਸੀਂ ਆਪਦੇ ਪਰਿਵਾਰ ਵਾਂਗੂ ਸਮਝਦੇ ਹਾਂ। ਜੇ ਮੈਂ ਲਈ ਆਈ ਤੇ ਮੈਂ ਆਪਦਾ ਸੂਟ ਲਿਆ ਸੀ, ਮੈਂ ਕਿਹਾ ਚੱਲ ਇੱਕ ਸੂਟ ਉਹਨੂੰ ਲੈ ਕੇ ਦੇ ਦਿੰਨੀ ਹੈਗੀ।
ਉਹ ਤਾਂ ਗੱਲ ਤੁਹਾਡੀ ਠੀਕ ਆ, ਪਰ ਲੱਗੇ ਤੇ ਤੇ ਪੈਸੇ ਨੇ ਨਾ।
ਓਹੋ, ਅਸੀਂ ਤੇਰੇ ਤੋਂ ਇਹ ਪੈਸੇ ਲੈਂਦੇ ਨਹੀਂ ਹੈਗੇ ਕਿ ਨਾ ਹੀ ਸਾਨੂੰ ਇਹ ਪੈਸਿਆਂ ਦੀ ਉਹ ਹੈਗੀ ਕੋਈ ਝਾਕ ਹੈਗੀ ਤੇਰੇ ਤੋਂ। ਅਸੀਂ ਤਾਂ ਤੈਨੂੰ ਆਪਦਾ ਸਮਝਦੇ ਹਾਂ, ਤਾਂ ਹੀ ਤੇਰਾ ਕਰਦੇ ਹੈਗੇ। ਨਾਲੇ ਮੇਰੀ ਗੱਲ ਸੁਣ, ਜਿਹੜੀ ਚੀਜ਼ ਤੈਨੂੰ ਦਿੰਨੇ ਹੁੰਦੇ ਆ ਨਾ, ਤੂੰ ਚੁੱਪ ਕਰਕੇ ਲੈ ਲਿਆ ਕਰ, ਤੇ ਬਾਪੂ ਕੋਲੇ ਨਾ ਗੱਲ ਕਰੀ ਵੀ ਸੂਟ ਲੈ ਕੇ ਆਂਦਾ ਹੈਗਾ। ਉਦੋਂ ਤਾਂ ਮੈਂ ਚੋਰੀਓਂ ਲੈ ਕੇ ਆਈ ਸੀ, ਉਹਦਾ ਤਾਂ ਤੈਨੂੰ ਪਤਾ ਬੜਬੋਲਾ, ਸਾਰਾ ਦਿਨ ਮੈਨੂੰ ਬੋਲਦਾ ਰਹਿੰਦਾ, ਕੁੜੀਏ ਤੂੰ ਪੈਸੇ ਖਰਾਬ ਕਰਦੀ ਰਹਿੰਦੀ ਹੈਗੀ। ਚੱਲ ਤੂੰ ਮੈਨੂੰ ਐਂ ਦੱਸ, ਚਾਹ ਪੀਣੀ ਹੈ ਤੂੰ?
ਚਾਹ ਬਣਾ ਲਓ, ਚਾਹ ਪੀ ਕੇ।
ਹਾਂ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਹੈ ਤੇਰੇ ਵਾਸਤੇ।
ਚਲ ਆਹ ਰੱਖ ਲਓ, ਮੈਂ ਜਾਂਦਾ ਹੋਇਆ ਲੈ ਜੂ ਸ਼ਾਮ ਨੂੰ।
ਹਾਂ, ਤੂੰ ਜਾਂਦਾ ਹੋਇਆ ਲੈ ਜੀ, ਮੈਂ ਲੁਕੋ ਕੇ ਰੱਖ ਦਿੰਨੀ ਆ। ਤੇ ਨਾਲੇ ਗੱਲ ਸੁਣ, ਤੂੰ ਹੁਣ ਦਮ ਲੈ ਲੈ ਦਸ ਮਿੰਟ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਣੀ ਆ।
ਠੀਕ ਹੈ। ਹੂੰ। ਕੌਣ ਸਮਝਾਵੇ ਇਹਨਾਂ ਨੂੰ ਧਾਮ।
ਸੰਦੀਪ, ਕੀ ਕਰੀ ਜਾਂਦੀ ਆ?
ਕੁਛ ਨੀ, ਚਾਹ ਬਣਾ ਕੇ ਦਿੰਦੀ ਸੀ ਜੱਸੇ ਨੂੰ।
ਅੱਛਾ।
ਮੈਂ ਕਿਹਾ ਕੀ ਪਤਾ ਬਾਪੂ ਨੇ ਮਗਰੋਂ ਪਿਆਈ ਹੋਊਗੀ ਕਿ ਨਾ, ਆਪਾਂ ਤਾਂ ਬਾਜ਼ਾਰ ਨਹੀਂ ਵਗ ਗਏ ਸੀਗੇ।
ਉਹਦਾ ਤੇ ਉਹਨੂੰ ਸੂਟ ਫੜਾ ਦੱਸਿਆ।
ਸੂਟ ਦਾ ਮੇਰੀ ਗੱਲ ਸੁਣ, ਸੂਟ ਤਾਂ ਮੈਂ ਉਹਨੂੰ ਫੜਾਤਾ ਸੀ, ਉਹ ਤਾਂ ਲੈਂਦਾ ਨਹੀਂ ਸੀ, ਮੈਂ ਧੱਕੇ ਨਾਲ ਉਹਨੂੰ ਦਿੱਤਾ।
ਕਿਉਂ?
ਬਾਪੂ ਤਾਂ ਸਾਰਾ ਦਿਨ ਉਹਨੂੰ ਚੁਰ ਚੁਰ ਕਰੀ ਜਾਂਦਾ ਰਹਿੰਦਾ ਹੈਗਾ।
ਹੋਰ ਬਾਪੂ ਦਾ ਤੰਗ ਵੀ ਬੜਾ ਕਰਦਾ ਵਿਚਾਰਾ।
ਹੋਰ ਤੁਸੀਂ ਵੀ ਨੀ ਬਾਪੂ ਨੂੰ ਕਹਿੰਦੇ ਹੈਗੇ, ਸਾਰਾ ਦਿਨ ਉਹਨੂੰ ਦਸ ਮਿੰਟ ਵੀ ਨੀ ਬੈਠਣ ਨੂੰ ਦਿੰਦਾ ਹੈਗਾ।
ਉਹ ਯਾਰ,
ਆ ਲੋਕਾਂ ਦੇ ਦੇਖ ਲੈ ਜਿਹੜੇ ਸੀਰੀ ਲੱਗੇ ਹੈਗੇ, ਦੋ ਦੋ ਘੰਟੇ
ਬਸ
ਓਏ ਉਹੀ ਗੱਲ ਹੈ, ਉਹੀ ਤਾਂ ਤੈਨੂੰ ਮੈਂ ਦੱਸੀ ਜਾਂਦਾ।
ਰੈਸਟ ਕਰਦੇ ਆ।
ਸਹੀ ਹੈ।
ਉਹ ਡਾਲ ਨਹੀਂ ਕਰਦੇ, ਡਾਲ ਨਹੀਂ ਕਰਦੇ, ਘਰ ਦਾ ਕੰਮ ਡਾਲ ਨਹੀਂ ਕਰਦੇ ਬਾਈ। ਹਾਂ, ਆਪਣੇ ਵੇਲੇ ਤਾਂ ਚੰਗਾ ਹੁੰਦਾ ਸੀ ਸਮਾਂ, ਉਦੋਂ ਸਮਾਂ ਬਾਹਲਾ ਵਧੀਆ ਹੁੰਦਾ ਸੀਗਾ। ਹਾਂ, ਹੁਣ ਤਾਂ ਸੁਣਦਾ ਨਹੀਂ। ਮੈਂ ਜਵਾਕ ਜਾ ਆ ਛੋਕਰਾ ਮੇਰੇ ਵਾਲਾ ਛੋਕਰਾ ਸੁਣਦਾ ਨਹੀਂ ਗੱਲ ਇਹ ਮੇਰੀ, ਕਿੱਥੋਂ ਸੁਣਦਾ ਇਹ ਗੱਲ? ਹਾਂ, ਹੱਡ ਗਾਲ ਲਏ ਮੈਂ ਆਪਦੀ। ਮੈਂ ਤਾਂ ਐਂ ਕਹਿਣਾ ਹੈ ਵੀ ਆਹ ਦੋ ਕਿੱਲੇ ਹੋਰ ਬੈ ਲੈ ਲਈ ਗਾ। ਓਏ ਹੋਰ ਜਰਾ ਆਪਣੇ ਨਾਲ ਲੱਗਵੇਂ ਮਤਲਬ ਵੇਚਦੇ ਨੇ। ਮੈਂ ਤਾਂ ਤਾਂ ਕਰਕੇ ਮਤਲਬ ਰੁਪਈਆ ਰੁਪਈਆ ਕਰਕੇ ਵੀ ਚੱਲ ਇਹਦਾ ਬਣ ਜੂ ਕੰਜਰ ਦਾ ਕੁਛ, ਇਹਦਾ ਬਣ ਜੂ। ਇਹ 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 ਨਹੀਂ ਸੋਚਦਾ। ਆਹ ਕੱਲ ਕੱਲ ਦੀ ਸੁਣ ਲੈ, ਅਹ ਬਹੂ ਜੀ ਨੂੰ ਲੈ ਗਿਆ ਇੱਥੇ ਬਿਊਟੀ ਪਾਰਲਰ ਦੇ, ਪੰਜ ਹਜ਼ਾਰ ਰੁਪਇਆ ਲਾਇਆ ਲੈ। ਪੰਜ ਹਜ਼ਾਰ ਮੈਂ ਜ਼ਿੰਦਗੀ 'ਚ ਕਿਤੇ ਭਾਂਦਾ, ਮੈਂ ਤਾਂ ਕਿਤੇ ਇਕੱਠਾ ਊਂ ਹੀ ਨਹੀਂ ਲਾਇਆ, ਤੈਨੂੰ ਪਤਾ ਤਾਂ ਹੈ। ਉਹ ਇਹ ਸਮਝਦੇ ਨਹੀਂ, ਇਹ ਕਾਹਨੂੰ ਸਮਝਦੇ। ਉਧਰੋਂ ਸਾਡੇ ਵਾਲਾ ਸੀਰੀ ਹੈ, ਉਹ ਵੀ ਐਂ ਹੈ। ਚੱਲ ਠੀਕ ਆ ਬਾਈ, ਮੈਂ ਬਾਅਦ 'ਚ ਕਰਦਾ ਗੱਲ ਯਾਰ। ਹਾਂ, ਉਹ ਨਿਕਲਿਆ ਉਹ ਬਾਹਰ ਹੁਣ, ਇੱਥੇ ਹੀ ਚੁਰ ਚੁਰ ਕਰੀ ਜਾਂਦੇ ਹੋ। ਉਹ ਖੋਲੀ ਨੂੰ ਚੋਲੋ, ਨਹੀਂ ਉਹ ਵੀ ਜਾਊ ਦੁੱਧ ਤੋਂ। ਤੁਹਾਨੂੰ ਮੈਂ ਦੱਸਾਂ ਗੱਲ।
ਦੇਖ ਲਓ ਸਾਰਾ।
ਉਹ ਸਿੰਧਿਆ,
ਹਾਂ ਬਾਪੂ।
ਉਹ ਭਾਈ ਗੱਲ ਵੀ ਸੁਣ ਲਿਆ ਕਰੋ ਕੋਈ ਧਿਆਨ ਨਾਲ ਮਾੜੀ ਮੋਟੀ।
ਹਾਂ ਦੱਸੋ।
ਦੱਸੋ ਕਿ ਤੁਹਾਨੂੰ ਆਪ ਨੂੰ ਨਹੀਂ ਪਤਾ? ਉਹ ਖੋਲੀ ਨੂੰ ਚੋਲੋ, ਜੇ ਦਿੰਦੀ ਆ ਦੋ ਸਿਰ ਦੁੱਧ ਉਹ।
ਕੋਈ ਨਾ ਬਾਪੂ, ਚੋ ਲੈਣੀ ਆ ਧਾਰ ਮੈਂ।
ਚੋ ਲੈਣੀ ਐ, ਚੋ ਲੈਣੀ ਆ ਭਾਈ, ਐਂ ਕਰੀ ਜਾਂਦੀ ਰਹਿੰਦੀ ਐ ਤੂੰ ਵੀ।
ਕੀ ਹੋਇਆ ਬਾਪੂ?
ਓਏ ਹੋ ਗਿਆ ਯਾਰ, ਮੈਂ ਪਹਿਲਾਂ ਤਾਂ ਤੁਸੀਂ ਉੱਥੋਂ ਲੇਟ ਆਏ ਹੋ, ਆਏ ਹੋ ਕਿ ਨਾ ਆਏ ਹੋ? ਹੈਲੋ,
ਧਾਰ ਕੱਢਣ ਨੂੰ ਕਹਿੰਦਾ ਬਾਪੂ, ਕੋਈ ਨਾ ਮੈਂ ਕੱਢ ਲੈਣੀ।
ਉਹ ਤੈਨੂੰ ਸੁਣਦਾ ਬੋਲਿਆ?
ਉਹ ਸੁਣਦਾ ਗਾ ਬਾਪੂ।
ਫੇਰ ਮੈਂ ਹੁਣ ਧਾਰ ਨੂੰ ਕਹੀ ਜਾਂਦਾ ਵੀ ਚੋਲੋ।
ਹਾਂ ਬੋਲ। ਉਹ ਚੋਲੇ ਦੇ ਟਾਈਮ ਰਹਿੰਦਾ ਗਾ। ਲੈ ਤੂੰ ਖਾ ਕਿੰਨੂੰ ਖਾ ਲਾ।
ਟਾਈਮ ਆਹ ਦੇਖ ਲੈ ਟਾਈਮ ਆਹ ਕਿੰਨੂ ਮੇਰੇ ਦੇ ਦੇ ਹਲਕ ਚ।
ਉਹ ਉਹ ਖਾ ਲਾ ਬਾਪੂ ਜਦੋਂ ਐਂ ਤੂੰ।
ਐ ਕਿਉਂ ਕਰਦਾ, ਐ ਕਿਉਂ ਕਰਦਾ? ਕੋਈ ਆਪ ਸੋਚ ਲਿਆ ਕਰ ਯਾਰ, ਸਾਰਾ ਦਿਨ ਮੇਰਾ ਦਿਮਾਗ ਫਟਣ ਵਾਲਾ ਹੋਇਆ ਰਹਿੰਦਾ।
ਹੋਰ ਬਾਪੂ ਤੂੰ ਬੜੀ ਨਾ ਐਂ ਸੋਚ ਕਰਿਆ ਕਰ ਕੰਮਾਂ ਧੰਦਾਂ ਦੀ, ਆਪੇ ਹੋ ਜਾਣਗੇ ਸਾਰੇ ਟਾਈਮ ਤੇ ਹੋਈ ਜਾਂਦੇ।
ਹਾਂ ਫਿਰ ਪੈ ਜਾਓ ਇੱਥੇ, ਪੈ ਜਾਓ ਲੰਮੀਆਂ ਤਾਣ ਕੇ, ਆਪੇ ਹੋ ਜਾਣਗੇ ਕੰਮ।
ਹੋ ਜਾਂਦਾ ਆ ਬਾਪੂ ਯਾਰ, ਤੇਰਾ ਤੇਰੇ ਨਾਲ ਕਿਹੜਾ।
ਤੇਰੇ ਨਾਲ ਕਿਹੜਾ ਬੋਲੇ, ਤੇਰੇ ਨਾਲ ਕਿਹੜਾ ਬੋਲੇ। ਇਹਨਾਂ ਨੇ ਭਜਾਉਣੀ ਆ, ਉਹ ਭਜਾਉਣੀ ਆ ਜਿਹੜੇ ਦੰਦੀ ਆ ਦੋ ਸਿਰ। ਫਿਰ ਇੱਥੇ ਚੱਕੀ ਫਿਰਨਗੇ ਇੱਥੇ ਡੱਬੇ ਲੋਕਾਂ ਦੇ ਵੀ ਆਹ ਮੰਗ ਤੇ ਬਣ ਜਾਓ ਵੀ ਆਹ ਸਾਨੂੰ ਘੁੱਟ ਦੁੱਧ ਦੁੱਧ ਦੀ ਪਾ ਦਿਓ। ਉਹ ਯਾਰ ਮੈਂ ਵੀ ਬਸ ਦੇਖਦਾ ਉਹ ਕਰਦੇ ਆ ਕਿ ਨਾ ਕਰਦੇ ਆ।
ਅੱਜ ਜਮਾ ਮੌਕਾ, ਅੱਜ ਨਾ ਜਮਾ ਜੱਸਾ ਕੱਲਾ ਹੋਊਗਾ, ਨਾਲੇ ਤਾਂ ਮੈਂ ਧਾਰ ਕੱਢ ਲਿਆਉਂਗੀ, ਨਾਲੇ ਅੱਜ ਉਹਨੂੰ ਮੈਂ ਆਪਦੇ ਦਿਲ ਦੀ ਗੱਲ ਕਹੀ ਦੇਣੀ ਆ। ਕਦੇ ਮੌਕਾ ਹੀ ਨਹੀਂ ਮਿਲਿਆ, ਸਾਰਾ ਦਿਨ ਬਾਪੂ ਦੇ ਨਾਲ ਹੀ ਚਪਕਿਆ ਰਹਿੰਦਾ ਹੈਗਾ, ਜਾਂ ਉਹ ਬਾਈ ਨਾਲ ਖੇਤ ਵਗ ਜਾਂਦਾ ਆਪਦੇ ਨਾਲ। ਅੱਜ ਤਾਂ ਉਹਨੂੰ ਮੈਂ ਕਹੀ ਦੇਣਾ, ਕੁਛ ਮਰਜ਼ੀ ਹੋ ਜੇ ਚਾਹੇ।